ਕੀ ਰਮਨ ਅਰੋੜਾ ਹੁਣ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਬਚ ਨਿਕਲਣਗੇ? ਕੀ ਉਹਨਾਂ ਨੂੰ ਬਚਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ? ਸੋ ਉਹਨਾਂ ਦਾ ਮਾਮਲਾ ਕੀ ਹੁਣ ਠੰਡੇ ਬਸਤੇ ਦੇ ਵਿੱਚ ਪੈ ਜਾਵੇਗਾ? ਕਿਉਂਕਿ ਵਿਜੀਲੈਂਸ ਦੇ ਵੱਲੋਂ ਉਹਨਾਂ ਦਾ ਰਿਮਾਂਡ ਨਾ ਮੰਗਣਾ ਕਿਤੇ ਨਾ ਕਿਤੇ ਕਈ ਸਵਾਲ ਅਤੇ ਸ਼ੰਕੇ ਪੈਦਾ ਕਰ ਰਿਹਾ। ਸ਼ੰਕੇ ਤੇ ਸਵਾਲ ਕੀ ਨੇ, ਇਸ ਨਾਲ ਵਿਸਥਾਰ ਦੇ ਨਾਲ ਗੱਲ ਕਰਾਂਗੇ ਕਿਉਂਕਿ ਖਬਰ ਬੜੀ ਅਹਿਮ ਹੈ। ਸੋ ਦੂਸਰੇ ਪਾਸੇ ਗੱਲ ਕਰਾਂਗੇ ਕੈਬਨਿਟ ਦੇ ਵੱਲੋਂ ਇੱਕ ਵੱਡੀ ਨੀਤੀ ਦੇ ਉੱਪਰ ਮੋਹਰ ਲਾਈ ਗਈ ਹੈ, ਗੱਲ ਲੈਂਡ ਪੂਲਿੰਗ ਦੀ। ਲੈਂਡ ਪੂਲਿੰਗ ਨੀਤੀ ਆਖਰ ਕਿਸਾਨਾਂ ਦੇ ਕਿੰਨੇ ਹਿੱਤ ਦੇ ਵਿੱਚ ਹੈ? ਸੋ ਕੀ ਕਿਸਾਨਾਂ ਨੂੰ ਇਸ ਦੇ ਨਾਲ ਸਿੱਧਾ ਤੇ ਵੱਡਾ ਲਾਭ ਮਿਲਣ ਵਾਲਾ ਹੈ? ਪੂਰੀ ਲੈਂਡ ਪੂਲਿੰਗ ਨੀਤੀ ਦੇ ਸੰਬੰਧ ਦੇ ਵਿੱਚ ਵਿਸਥਾਰ ਦੇ ਨਾਲ ਚਰਚਾ ਕਰਾਂਗੇ ਤੇ ਉਧਰ ਚਰਚਾ ਕਰਾਂਗੇ ਸਿੱਖ ਪੋਲਿਟਿਕਸ ਦੀ, ਕਿਉਂਕਿ ਛੇ ਤਰੀਕ ਨੇੜੇ ਆ ਰਹੀ ਹੈ ਤੇ ਮਾਮਲਾ ਤੂਲ ਫੜਦਾ ਨਜ਼ਰ ਆ ਰਿਹਾ ਹੈ। ਜਿੱਥੇ ਇੱਕ ਪਾਸੇ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਜੀ ਪਿੱਛੇ ਹਟਣ ਦੇ ਰੌਹ ਦੇ ਵਿੱਚ ਨਹੀਂ, ਉੱਥੇ ਜਥੇਦਾਰ ਸਾਹਿਬ ਦੇ ਵੱਲੋਂ ਵੀ ਅੱਜ ਇੱਕ ਵੱਡਾ ਬਿਆਨ ਛੇ ਤਰੀਕ ਨੂੰ ਦਿੱਤੇ ਜਾਣ ਵਾਲੇ ਆਪਣੇ ਸੰਦੇਸ਼ ਦੇ ਸੰਬੰਧ ਦੇ ਵਿੱਚ ਦਿੱਤਾ। ਸੋ ਆਖਰ ਜਥੇਦਾਰ ਸਾਹਿਬ ਵੱਲੋਂ ਅੱਜ ਕਿਹੜਾ ਬਿਆਨ ਦਿੱਤਾ ਗਿਆ ਜਿਸ ਤੋਂ ਬਾਅਦ ਸਿੱਖ ਪੋਲਿਟਿਕਸ ਇੱਕ ਨਵੀਂ ਦੁਵਿਧਾ ਦੇ ਵਿੱਚ ਦਿਖਾਈ ਦੇ ਰਹੀ ਹੈ? ਜਥੇਦਾਰ ਸਾਹਿਬ ਦਾ ਬਿਆਨ ਕੀ ਹੈ, ਗੱਲਬਾਤ ਉਸ ਦੇ ਉੱਪਰ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਵੇਖ ਰਹੇ ਹੋ Prime Mudda. ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਜੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਰ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਜੀ।
ਆ ਸਰ, ਮਾਮਲਾ ਬੜਾ ਗੰਭੀਰ ਸੀ ਤੇ ਜਿਸ ਤਰੀਕੇ ਦੇ ਨਾਲ ਸਰਕਾਰ ਦੇ ਵੱਲੋਂ ਜਾਂ ਫਿਰ ਕਹੀਏ ਵਿਜੀਲੈਂਸ ਦੇ ਵੱਲੋਂ Aam Aadmi Party ਦੇ ਐਮਐਲਏ ਰਮਨ ਅਰੋੜਾ ਦੇ ਉੱਪਰ ਸ਼ਿਕੰਜਾ ਕੱਸਿਆ ਗਿਆ ਸੀ, ਲੱਗ ਰਿਹਾ ਸੀ ਕਿ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੋਣਗੇ ਤੇ ਬਹੁਤ ਵੱਡੇ ਵੱਡੇ ਖੁਲਾਸਿਆਂ ਤੋਂ ਬਾਅਦ ਵੱਡੇ ਵੱਡੇ ਚਿਹਰੇ ਵੀ ਨੰਗੇ ਹੋਣਗੇ, ਲੇਕਿਨ ਵਿਜੀਲੈਂਸ ਦੇ ਵੱਲੋਂ ਕਹਿੰਦੇ ਰਿਮਾਂਡ ਨਹੀਂ ਮੰਗਿਆ ਗਿਆ। ਜਦੋਂ ਰਿਮਾਂਡ ਤੋਂ ਬਾਅਦ ਉਹਨਾਂ ਨੂੰ ਕੋਰਟ ਦੇ ਵਿੱਚ ਲਿਜਾਇਆ ਗਿਆ ਤਾਂ ਵਿਜੀਲੈਂਸ ਵੱਲੋਂ ਰਿਮਾਂਡ ਨਹੀਂ ਮੰਗਿਆ ਗਿਆ ਤੇ ਉਹਨਾਂ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਕੀ ਵਿਜੀਲੈਂਸ ਦੇ ਵੱਲੋਂ ਜਾਂਚ ਪੂਰੀ ਕਰ ਲਈ ਗਈ ਹੈ? ਕੀ ਵਿਜੀਲੈਂਸ ਜੋ ਕੁਝ ਉਹਨਾਂ ਤੋਂ ਪੁੱਛਣਾ ਚਾਹੁੰਦੀ ਸੀ ਉਹ ਸਭ ਕੁਝ ਉਹਨਾਂ ਨੂੰ ਪਤਾ ਲੱਗ ਰਿਹਾ, ਜਾਂ ਪਰਦੇ ਦੇ ਪਿੱਛੇ ਦੀ ਕਹਾਣੀ ਕੁਝ ਹੋਰ ਹੈ? ਕਿਉਂ, ਕੀ ਦੇਖ ਰਹੇ ਹੋਗੇ ਇਸ ਮਾਮਲੇ ਦੇ ਵਿੱਚ? ਆਖਰ ਰਿਮਾਂਡ ਹੈ ਜਿਹੜਾ ਵਿਜੀਲੈਂਸ ਵੱਲੋਂ ਹੁਣ ਰਮਨ ਅਰੋੜਾ ਦਾ ਮੰਗਿਆ ਕਿਉਂ ਨਹੀਂ ਗਿਆ?
ਦੇਖੋ ਲਖਵਿੰਦਰ, ਜਿਹੜੇ ਪਹਿਲੇ ਕੇਸ ਆ, ਇੱਕ ਤੇ ਸਿੰਗਲੇ ਦਾ ਸ਼ੁਰੂ ਚ ਹੀ ਕੇਸ ਹੋ ਗਿਆ ਸੀਗਾ, ਉਦੋਂ ਬਾਅਦ ਇੱਕ ਰਤਨ ਦਾ, ਫਿਰ ਸਰਾਰੀ ਦਾ, ਇਹ ਸਾਰੇ ਕੇਸ ਪੁਰਾਣੇ ਇਹਨਾਂ ਦੇ ਕਰਪਸ਼ਨ ਦੇ ਆਪਣੀ ਵੱਲੋਂ ਹੀ ਇਹਨਾਂ ਵੱਲੋਂ ਰੌਲਾ ਰੱਪਾ ਪਾ ਕੇ ਥੋੜੀ ਵਾਹ ਵਾਹੀ ਖੱਟ ਕੇ, ਤੇ ਅਸੀਂ ਤੇ ਕਿਸੇ ਨੂੰ ਬਰਦਾਸ਼ਤ ਨਹੀਂ ਕਰਦੇ। ਕੇਜਰੀਵਾਲ ਦੀਆਂ ਪੁਰਾਣੇ ਬਿਆਨ ਤੁਸੀਂ ਸੁਣ ਲਓ, ਭਾਵੇਂ ਸਾਡਾ ਮਿਨਿਸਟਰ ਹੋਵੇ, ਭਾਵੇਂ ਸਾਡਾ ਕੋਈ ਕਾਰਕੁਨ ਹੋਵੇ, ਸਰਪੰਚ ਹੋਏ, ਕਾਉਂਸਲਰ ਹੋਏ, ਮੇਅਰ ਹੋਏ, ਅਸੀਂ ਨਹੀਂ ਬਖਸ਼ਾਂਗੇ, ਅਸੀਂ ਤੇ ਛੱਡਾਂਗੇ ਨਹੀਂ। ਤੇ ਇਹਨਾਂ ਬੰਦਿਆਂ ਨੂੰ ਬਿਲਕੁਲ ਹੀ ਸ਼ਰਮ ਬਿਲਕੁਲ ਨਹੀਂ ਆਉਂਦੀ ਕਿ ਆਪ ਸਾਰੇ ਹੀ ਤਿਹਾੜ ਜੇਲ੍ਹ 'ਚ ਸੁੱਟ ਛੁੱਟ ਕੇ ਆਏ ਆ, ਔਰ ਪਤਾ ਹੀ ਹੈ ਸਾਰਿਆਂ ਨੂੰ ਕਿ ਕੋਈ ਕੋਰਟਾਂ ਦੇ ਵਿੱਚ ਵੀ ਤੇ ਤੁਸੀਂ ਨਹੀਂ ਨਾ ਕਹਿ ਸਕਦੇ ਸੁਪਰੀਮ ਕੋਰਟ 'ਚ ਜਾਂ ਹਾਈ ਕੋਰਟ 'ਚ ਕਿ ਉੱਥੇ ਵੀ ਜੀ ਬਿਲਕੁਲ ਧੱਕੇ ਨਾਲ ਹੀ ਅੰਦਰ ਕਰਤਾ। ਪੋਲੀਟੀਕਲ ਲੋਕ ਤੇ ਕਿਸੇ ਨੂੰ ਇੱਕ ਦੂਜੇ ਨੂੰ ਕਰ ਸਕਦੇ ਆ। ਇਸ ਲਈ ਇਹ ਬੰਦੇ ਇਹ ਗੱਲ ਅਜੇ ਵੀ ਆਪਣਾ ਝੰਡਾ ਇਸ ਗੱਲ ਦਾ ਬਰਦਾਰ ਉੱਚਾ ਰੱਖ ਕੇ ਚੱਲਣ ਦੀ ਜੇ ਜੁਰਤ ਕਰਨ ਜਾਂ ਇਹ ਹਮਾਕਤ ਕਰਨ ਕਿ ਦੇਖੋ ਜੀ ਅਸੀਂ ਤੇ ਬਿਲਕੁਲ ਬਰਦਾਸ਼ਤ ਨਹੀਂ ਕਰਦੇ, ਤੇ ਉਹ ਤੁਸੀਂ ਪੁਰਾਣੇ ਕੇਸ ਦੇਖ ਲਿਓ ਕਿ ਸਿੰਗਲਾ ਦੇ ਕੇਸ ਜਾਂ ਹੋਰਨਾਂ ਦੇ ਕੇਸਾਂ 'ਚ ਜਿਹੜੇ ਫੜੇ ਸੀ ਇਹਨਾਂ ਨੇ ਆਪਣੇ ਬੰਦੇ ਵਿੱਚ ਮਿਨਿਸਟਰ ਜਾਂ ਐਮਐਲਏ ਸਾਹਿਬਾਨ, ਉਹਨਾਂ ਦੇ ਕੋਈ ਐਫ ਆਈ ਆਰ ਦਰਜ ਹੋਈ? ਕੀ ਕੇਸ ਹੋਇਆ, ਕਿੱਥੇ ਆ, ਕਿੱਥੇ ਪਹੁੰਚਿਆ ਕੇਸ? ਕੋਈ ਕੁਛ ਨਹੀਂ ਆ, ਵਿੱਚੇ ਹੀ ਬੰਦੇ ਆ, ਸਾਰੇ ਨਾਲ ਹੀ ਆ, ਸਾਰੇ ਕੰਮ ਕਰ ਰਹੇ, ਡਟ ਕੇ ਕੰਮ ਕਰ ਰਹੇ ਆ। ਇਹ ਵੀ ਉਸੇ ਹੀ ਕੜੀ ਦਾ ਇੱਕ ਹਿੱਸਾ ਹੈ। ਜਿੱਥੋਂ ਤੱਕ ਗੱਲ ਆ ਕਿ ਇਹ ਬੰਦੇ ਪੈਸੇ ਲੈਂਦੇ ਆ ਜਾਂ ਨਹੀਂ ਲੈਂਦੇ, ਕਿੰਨੀ ਕੁ ਕਰਪਸ਼ਨ ਆ, ਮੈਨੂੰ ਤਾਂ ਲੱਗਦਾ ਇੱਥੇ ਕਾੜੀ ਟੁੱਟ ਗਿਆ ਜਿਹਨੂੰ ਪੰਜਾਬੀ 'ਚ ਕਹਿੰਦੇ ਆ। ਤੁਸੀਂ ਉਹ ਜਿਹੜਾ ਮੁੰਡਾ ਸਰਪੰਚ ਫਿਰੋਜ਼ਪੁਰ ਵੱਲ ਜਿਹਨੇ ਸੁਸਾਈਡ ਕਰ ਲਿਆ, ਗੋਲੀ ਮਾਰ ਲਈ ਹੈ ਆਪਣੇ ਆਪ ਨੂੰ, ਉਹਦਾ ਤੁਸੀਂ ਸਮਝਦੇ ਆ ਸਾਰਾ ਜਿਹੜਾ ਉਹ ਇੱਕ ਸ਼ਰਮਾ ਸ਼ਰਮਾ ਦੀਪਕ ਸ਼ਰਮਾ ਸ਼ਾਇਦ ਪਾਰਟੀ ਦਾ ਬੰਦਾ ਹੀ ਆ, ਉਹਨੇ ਇੰਟਰਵਿਊ ਡਿਟੇਲ ਦਿੱਤੀਆਂ, ਹੋਰਨਾਂ ਦੀਆਂ ਵੀ ਤੁਸੀਂ ਇੰਟਰਵਿਊ ਸੁਣੀਆਂ ਹੋਣੀਆਂ। ਆਹ ਮੁੰਡਾ ਇਹਨਾਂ ਦਾ ਛੇ ਸਾਲ ਪਾਰਟੀ ਦਾ ਬੁਲਾਰਾ ਰਿਹਾ ਇਕਬਾਲ ਸਿੰਘ, ਉਹਨੇ ਜੋ ਧੂੰਆਂ ਧਾਰ ਇਹਨਾਂ ਦਾ ਧੂੰਆਂ ਕੱਢਿਆ ਵੀ ਇਹ ਕੀ ਇੱਥੇ ਲੁੱਟਣ ਆਏ ਆ, ਕਿਵੇਂ ਆ ਕੇ ਦਿੱਲੀ ਵਾਲੇ ਸਾਡੇ, ਉਹਨਾਂ ਦਾ ਜ਼ਿਆਦਾ ਇਹੋ ਹੀ ਸੀਗਾ ਕਿ ਦਿੱਲੀ ਵਾਲੇ ਪੰਜਾਬ ਦੀ ਪੂਰੀ ਸਰਕਾਰ ਤੇ ਕਬਜ਼ਾ ਕਰੀ ਬੈਠੇ ਆ ਕਿ ਸਾਡੇ ਚੀਫ ਮਿਨਿਸਟਰ ਨੂੰ ਵੀ ਮਿਲਣਾ ਹੋਵੇ ਤਾਂ ਦਿੱਲੀ ਵਾਲਿਆਂ ਤੋਂ ਪਹਿਲਾਂ ਇਜਾਜ਼ਤ ਲੈਣੀ ਪੈਂਦੀ ਆ ਕਿ ਤੁਸੀਂ ਉਹਨਾਂ ਨੂੰ ਮਿਲ ਸਕਦੇ ਕਿ ਨਹੀਂ, ਜਾਣੀ ਇੱਕ ਕਿਸਮ ਦਾ ਉਹਨਾਂ ਤੇ ਕਬਜ਼ਾ ਕੀਤਾ ਹੋਇਆ।
ਜੀ।
ਇਹ ਚੱਲ ਰਹੀਆਂ ਗੱਲਾਂ। ਜਿਹੜਾ ਤੁਸੀਂ ਕੇਸ ਕਰ ਰਹੇ ਆ ਨਾ, ਉਹ ਤੇ ਮੈਂ ਜਿਹੜਾ ਜਿਹੜਾ ਮੁੰਡੇ ਦੇ ਹੱਕ ਵਿੱਚ ਜੋ ਸਰਪੰਚ ਜਿਹੜਾ ਫਿਰੋਜ਼ਪੁਰ ਵਾਲਿਆ, ਉਹਨਾਂ ਨੇ ਕੱਲਾ ਕੱਲਾ ਇੰਕਸ਼ਾਫ ਕੀਤਾ ਆ ਕਿ ਤਕਰੀਬਨ ਸਰਪੰਚੀ ਦੀਆਂ ਟਿਕਟਾਂ ਦੇਣ ਲਈ ਹੀ ਪੰਜਾਹ ਕਰੋੜ ਰੁਪਈਆ ਫੌਜਾ ਸਿੰਘ ਸਰਾਰੀ ਜਿਹੜਾ ਲੈ ਗਏ ਆ। ਇਹ ਗੱਲ ਤੁਸੀਂ ਇੰਟਰਵਿਊ ਆਪ ਉਹਨਾਂ ਦੀ ਸੁਣ ਲਓ। ਉਹ ਕਹਿੰਦੇ ਅਸੀਂ ਸਾਡੇ ਸਾਹਮਣੇ ਸਾਡੇ ਰੱਖੋ ਕੋਈ, ਅਸੀਂ ਸਾਰੇ ਕੱਲੇ ਕੱਲੇ ਸਬੂਤ ਦਿਆਂ। ਉਹ ਇੰਜ ਨਹੀਂ ਕਿਤੇ ਦੋਸ਼ ਲਾ ਰਹੇ ਆ, ਉਹ ਕਹਿੰਦੇ ਸਾਡੇ ਕੋਲ ਐਫੀਡੈਵਿਟ ਜਾਂ ਹੋਰ ਕਈ ਕਿਸਮ ਦੇ ਸਬੂਤ ਹੈਗੇ ਆ, ਜਿੱਥੇ ਪੈਸੇ ਲਏ ਗਏ ਉਹ ਵੀ ਵੀਡੀਓ ਦੇ ਜਿਹੜੇ ਜਗ੍ਹਾ ਤੇ ਲਏ ਗਏ ਸਾਰੇ ਲਿਖ, ਸਾਰਾ ਕੁਝ ਕਾਰੋਬਾਰ ਹੋਇਆ, ਕਿੱਥੇ ਪੈਸੇ ਗਏ, ਕਿਵੇਂ ਰਾਜਸਥਾਨ ਚ ਭੇਜੇ, ਕਿਵੇਂ ਅਨੰਦਪੁਰ ਸਾਹਿਬ ਚ ਅੱਠ ਕਰੋੜ ਦਾ ਉਹਨਾਂ ਨੇ ਕ੍ਰਸ਼ਰ ਲਾਇਆ, ਜੇ ਉਹ ਫਿਰ ਉਹ ਕਿੱਥੇ ਕਿੱਥੇ ਜ਼ਮੀਨ ਖਰੀਦੀ ਆ ਸੱਤ ਕਰੋੜ ਦੀ, ਉਹ ਸਾਰੀ ਡਿਟੇਲ ਦੇ ਰਹੇ ਆ। ਇਸ ਕਰਕੇ ਇਹ ਤੇ ਕੋਸ਼ਿਸ਼ ਲੱਗੇ ਹੋਏ ਆ ਕਿ ਅਸੀਂ ਭ੍ਰਿਸ਼ਟਾਚਾਰ ਮੁਕਤ ਨਿਜ਼ਾਮ ਦੇਣਾ, ਇੱਥੇ ਸਰਕਾਰ ਦੇਣੀ ਆ, ਐਡਮਿਨਿਸਟ੍ਰੇਸ਼ਨ ਦੇਣਾ ਪੰਜਾਬ ਨੂੰ, ਤੇ ਉਸ ਦੀ ਤਵੱਕੋਂ ਚ ਉਸੇ ਹੀ ਕੜੀ ਦੀ ਜਿਹੜੀ ਦਿੱਲੀ ਵਾਲਾ ਰੌਲਾ ਰੱਪਾ ਸੀ ਵੀ ਇੱਥੇ ਲਿਆ ਕੇ ਅਸੀਂ ਬਿਲਕੁਲ ਸਾਫ ਸੁਥਰਾ ਨਿਜ਼ਾਮ ਸਰਕਾਰ ਨੂੰ ਕਾਨੂੰਨ ਮੁਤਾਬਕ ਚੱਲਣ ਵਾਲਾ, ਆਮ ਆਦਮੀ ਦੇ ਹੱਕ ਵਿੱਚ ਚੱਲਣ ਵਾਲਾ, ਤੁਰੰਤ ਜਾਣੀ ਸਰਕਾਰ ਤੁਹਾਡੇ ਦੁਆਰ ਦੁਆਰ ਖੜੀ ਆ, ਹੁਕਮ ਕਰੋ ਸਰਕਾਰ ਨੂੰ, ਭੱਜ ਕੇ ਤੁਹਾਡਾ ਕੰਮ ਹੋਊ, ਉਸ ਕਿਸਮ ਦਾ ਇੰਪ੍ਰੈਸ਼ਨ ਮੇਨਟੇਨ ਕਰਨ ਲਈ ਇਹ ਸਾਰਾ ਕੁਝ ਕੀਤਾ ਗਿਆ। ਮੈਨੂੰ ਨਹੀਂ ਲੱਗਦਾ ਕੋਈ ਵੀ ਕੁਝ ਵੀ ਹੋਣਾ, ਕੁਝ ਨਹੀਂ ਹੋਣਾ। ਇਹ ਸਵਾਏ ਇੱਕ ਜਿਹੜੀ ਲੁਧਿਆਣਾ ਵੈਸਟ ਦੀ ਸੀਟ ਹੈਗੀ ਆ, ਉਸ ਤੋਂ ਉਸ ਨੇ ਉਸ ਦੇ ਵਿੱਚ ਇੱਕ ਭਰਮ ਭਾ ਜਿਹਾ ਖੜਾ ਕਰਨ ਲਈ, ਇੱਕ ਨਵੀਂ ਧੂੜ 'ਚ ਟੱਟੂ ਛੱਡਣ ਲਈ ਕਿ ਦੇਖੋ ਜੀ ਕਿੰਨਾ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾ ਕੇ ਕਿ ਅਸੀਂ ਤੇ ਕਿਸੇ ਨੂੰ ਬਖਸ਼ਦੇ ਨਹੀਂ, ਉਸ ਕਿਸਮ ਦੀ ਕੋਸ਼ਿਸ਼ ਹੈ। ਪਰ ਮੈਨੂੰ ਲੱਗਦਾ ਕਿ ਇਹ ਜਦੋਂ ਇੱਕੋ ਹੀ ਚੀਜ਼ ਬਾਰ-ਬਾਰ ਹੋ ਜਾਏ ਪਰ ਕੋਈ ਉਹਦਾ ਐਕਚੁਅਲੀ ਸੋਲਿਡ ਐਕਸ਼ਨ ਨਾ ਹੋਏ, ਐਫ ਆਈ ਆਰ ਤੱਕ ਵੀ ਦਰਜ ਨਾ ਹੋਣ ਪੁਰਾਣੇ ਕੇਸਾਂ 'ਚ, ਔਰ ਬੰਦੇ ਨਾਲ ਹੀ ਕੰਮ ਕਰ ਰਹੇ ਹੋਣ ਤੇ ਕਹਿਣਗੇ ਅਸੀਂ ਬਖਸ਼ਾਂਗੇ ਨਹੀਂ, ਉਹ ਫਿਰ ਲੋਕ ਹੁਣ ਸਮਝ ਗਏ ਆ।
ਜੀ
ਮੈਨੂੰ ਨਹੀਂ ਲੱਗਦਾ ਕਿ ਰਮਨ ਅਰੋੜੇ ਦੇ ਕੇਸ ਵਿੱਚ ਬਹੁਤਾ
ਸਰ, ਇਹ ਇਸ ਮਾਮਲੇ 'ਚ ਜਿਸ ਦਿਨ ਐਮਐਲਏ ਰਮਨ ਅਰੋੜਾ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਵਿਜੀਲੈਂਸ ਦੇ ਵੱਲੋਂ, ਉਸ ਦਿਨ ਹੀ ਲਗਾਤਾਰ ਸ਼ੰਕੇ ਜ਼ਾਹਰ ਕੀਤੇ ਸੀ ਵਿਰੋਧੀ ਪਾਰਟੀਆਂ ਨੇ, ਹਰ ਇੱਕ ਵੱਡੇ ਲੀਡਰ ਨੇ ਕਿਹਾ ਸੀ ਕਿ ਇਹ ਸਿਰਫ ਪੋਲੀਟੀਕਲ ਸਟੰਟ ਹੈ, ਕਿਉਂਕਿ ਜਿਮਨੀ ਚੋਣ ਹੈ, ਜਿਮਨੀ ਚੋਣ ਤੋਂ ਬਾਅਦ ਇਹ ਠੰਡੇ ਬਸਤੇ 'ਚ ਹੋਏਗਾ। ਤੇ ਉਹ ਅੱਜ ਨਜ਼ਰ ਵੀ ਆਇਆ, ਕਿਉਂਕਿ ਖੁਦ ਰਮਨ ਅਰੋੜਾ ਦੇ ਵਕੀਲ ਜਿਹੜੇ ਪੇਸ਼ ਹੋਏ ਸੀ ਕੋਰਟ ਦੇ ਵਿੱਚ, ਉਹਨਾਂ ਨੇ ਖੁਦ ਕਿਹਾ ਵੀ ਵਿਜੀਲੈਂਸ ਨੇ ਅੱਗੇ ਰਿਮਾਂਡ ਦੀ ਮੰਗ ਹੀ ਨਹੀਂ ਕੀਤੀ, ਇਸ ਕਰਕੇ ਜੱਜ ਸਾਹਿਬ ਨੇ ਉਹਨਾਂ ਨੂੰ ਜੇਲ੍ਹ ਭੇਜਤਾ। ਫਿਰ ਕੀ ਦੇਖ ਰਹੇ ਹੋਗੇ ਵੀ ਕਹਾਣੀ ਕਿਸ ਪਾਸੇ ਜਾ ਰਹੀ ਹੈ?
ਨਹੀਂ। ਜਦੋਂ ਵੀ ਮੀਡੀਆ, ਤੁਹਾਡੇ ਵਰਗਾ ਮੀਡੀਆ ਜਿਹੜਾ ਇਨਕੁਇਜ਼ੀਟਿਵ ਆ, ਜਿਹੜਾ ਚਾਹੁੰਦੇ ਆ ਲੋਕ ਕਿ ਵੀ ਸਾਨੂੰ ਪਤਾ ਤੇ ਲੱਗੇ ਹੁਣ ਤੱਕ ਕੀ ਹੋਇਆ, ਆਫਟਰ ਆਲ ਲੋਕਾਂ ਦਾ ਪੈਸਾ ਲੁੱਟਿਆ ਉਹਨਾਂ ਨੇ, ਦੋ ਨੰਬਰੀ ਕੰਮ ਕੀਤਾ, ਵਿਜੀਲੈਂਸ ਦੀ ਇਨਕੁਆਇਰੀ ਤੁਸੀਂ ਆਪ ਹੀ ਕੀਤੀ ਹੈ, ਉਹਦਾ ਲੋਕਾਂ ਤੱਕ ਕਿਉਂ ਨਹੀਂ ਇੰਕਸ਼ਾਫ ਹੁੰਦਾ, ਉਹਨੂੰ ਲੋਕਾਂ 'ਚ ਰੱਖਿਆ ਕਿਉਂ ਨਹੀਂ ਜਾਂਦਾ, ਸਾਨੂੰ ਕਿਵੇਂ ਪਤਾ ਲੱਗੇ ਕਿ ਤੁਸੀਂ ਕੀ ਕੀਤਾ ਕੀ ਨਹੀਂ ਕੀਤਾ? ਇਹ ਜੀ ਨਾ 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 ਇਹ ਨਹੀਂ ਦੱਸਿਆ ਜਾ ਸਕਦਾ। ਕੀ ਨਹੀਂ ਦੱਸਿਆ ਜਾ ਸਕਦਾ ਜੀ? ਬੰਦਾ ਕੋਈ ਚੋਰੀ ਕਰ ਰਿਹਾ, ਤੁਸੀਂ ਲੋਕਾਂ ਨੂੰ ਦੱਸੋ ਵੀ ਅਸੀਂ ਇੰਨੀ ਚੋਰੀ ਫੜੀ ਆ, ਇੰਨੀ ਅਜੇ ਰਹਿੰਦੀ ਆ, ਉਹਦਾ ਮੁੰਡਾ ਜਾਂ ਪਰਿਵਾਰ ਜਾਂ ਹੋਰ ਯਾਰ ਦੋਸਤ ਆ ਗਾਂਹ ਉਹਨਾਂ ਦੇ ਜਿਹੜੇ ਬੰਦੇ ਰੱਖੇ ਹੋਏ ਸੀ ਉਹਨਾਂ ਦੇ ਕੋਲੋਂ ਇੰਨਾ ਇੰਨਾ ਮਾਲ ਸਾਡੇ ਹੱਥ 'ਚ ਲੱਗ ਗਿਆ ਤੇ ਅਸੀਂ ਇੰਨੀ ਤਰੀਕ ਤੱਕ ਜਾਂ ਸਾਰਾ ਕੇਸ ਚਾਰਜ ਸ਼ੀਟ ਤਿਆਰ ਕਰਕੇ ਐਫ ਆਈ ਆਰ ਦਰਜ ਕਰ ਦਿੱਤੀ। ਐਫ ਆਈ ਆਰ ਤੇ ਵੈਸੇ ਹੀ ਪਹਿਲਾਂ ਹੀ ਦਰਜ ਹੋ ਜਾਣੀ। ਹਾਂਜੀ, ਜਿਹੜਾ ਹੁਣ ਤੱਕ ਦਾ ਚੱਲ ਰਿਹਾ ਹੈ ਸਾਰਾ ਕੁਝ, ਇਹ ਮੈਨੂੰ ਲੱਗਦਾ ਕਿ ਉਸੇ ਹੀ ਡਰਾਮੇ ਦਾ ਇੱਕ ਐਪੀਸੋਡ ਨੰਬਰ ਚੌਥਾ, ਜਿਤਨਾ ਤਿੰਨ ਤੇ ਤੁਹਾਨੂੰ ਮੈਂ ਪਹਿਲਾਂ ਹੀ ਲੈ ਦਿੱਤੇ ਆ, ਨਾ ਦੱਸਦੇ ਆ ਜਿੰਨਾ ਚ ਕੁਝ ਨਹੀਂ ਹੋਇਆ, ਇਹਦਾ ਵੀ ਕੁਝ ਹੋਣਾ ਨਹੀਂ ਸਵਾਏ ਇਹ ਕਿ ਲੋਕਾਂ 'ਚ ਭਰਮ ਭਾ ਖੜਾ ਕਰਨ ਲਈ ਕਿ ਅਸੀਂ ਜੀ ਕਰਪਸ਼ਨ ਨੂੰ ਤੇ ਬਿਲਕੁਲ ਹੀ ਬਰਦਾਸ਼ਤ ਨਹੀਂ ਕਰਦੇ, ਸਾਡੀ ਤੇ ਪਾਰਟੀ ਕਰਪਸ਼ਨ ਮੁਕਤ ਭਾਰਤ ਦੇ ਨਾਅਰੇ 'ਚੋਂ ਨਿਕਲੀ ਹੋਈ ਆ।
ਜੀ।
ਪਰ ਉਂਝ ਜ਼ਰੂਰ ਆ ਕਿ ਉਸੇ ਹੀ ਕਰਪਸ਼ਨ ਦੇ ਪੈਸੇ 'ਚ ਸਾਰੇ ਸੁੱਖ ਸੁਵਿਧਾ ਜੋ ਕੁਝ ਕਰ ਰਹੇ ਆ। ਹਾਲਤ ਇਹ ਹੈ, ਮੈਨੂੰ ਆ ਕੋਈ ਸੱਜਣ ਹੁਣੇ ਹੀ ਦੱਸ ਕੇ ਗਿਆ, ਕੇਜਰੀਵਾਲ ਸਾਹਿਬ ਜਿਹੜੇ ਆ ਉਹਨਾਂ ਉਹ ਆਏ ਬਾਈ ਏਅਰ, ਕਿੱਥੇ? ਚੰਡੀਗੜ੍ਹ ਏਅਰਪੋਰਟ ਤੇ। ਜਾਣਾ ਕਿੱਥੇ ਆ? ਆ ਨਾਲ ਹੀ ਮੋਹਾਲੀ ਦੇ ਵਿੱਚ। ਮੈਂ ਹੁਣ ਚਲੋ ਡਿਟੇਲ ਪੂਰੀ ਨਹੀਂ ਦੱਸੂਗਾ, ਮਤਲਬ ਉਹਨਾਂ ਦੇ ਕਿਤੇ ਬਿਲਕੁਲ ਨਾਲ ਹੀ ਮੋਹਾਲੀ 'ਚ ਜਾਣਾ, ਤੇ ਮੋਹਾਲੀ 'ਚ ਹੀ ਏਅਰਪੋਰਟ ਆ, ਤੇ ਹੈਲੀਕਾਪਟਰ ਤੇ ਬਹਿ ਕੇ ਜਾ ਰਹੇ ਆ, ਤੇ ਨਾਲ ਚੀਫ ਮਿਨਿਸਟਰ ਆਪਣਾ ਪੂਰਾ ਲਾਮ ਲਸ਼ਕਰ ਲਿਜਾ ਰਿਹਾ ਉੱਥੇ, ਕਿੱਥੇ? ਏਅਰਪੋਰਟ ਤੇ। ਤੇ ਕਿਉਂਕਿ ਉਹ ਸਾਰਾ ਚੀਫ ਮਿਨਿਸਟਰ ਤੋਂ ਬਗੈਰ ਤੇ ਕਿਸੇ ਦੂਜੇ ਨੂੰ ਲਿਜਾਇਆ ਨਹੀਂ ਜਾ ਸਕਦਾ, ਕਿਉਂਕਿ ਉਹ ਤੇ ਕੋਈ ਸਰਕਾਰੀ ਬੰਦੇ ਹੈ ਨਹੀਂ, ਉਹ ਫਿਰ ਗਾਂਹ ਅੱਗੇ ਚਲੇ ਜਾਂਦੇ ਇਹਨਾਂ ਨੂੰ ਉਤਾਰ ਕੇ ਇੱਥੇ ਮੋਹਾਲੀ 'ਚ। ਹੁਣ ਤੁਸੀਂ ਇਹ ਹਿਸਾਬ ਦੇਖ ਲਓ ਪਈ ਜਾਣੀ ਮੋਹਾਲੀ ਦੇ ਅੰਦਰ ਵੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਲਈ ਹੈਲੀਕਾਪਟਰ ਚਾਹੀਦਾ, ਇਹ ਨਹੀਂ ਕਿ ਚੱਕ ਕੇ ਬੰਦਾ ਆਪਣੀ ਮੈਂ ਕਾਰ ਲੈ ਕੇ ਤੇ ਜਾਂ ਕੋਈ ਟੈਕਸੀ ਲੈ ਕੇ ਆ ਜਾ। ਇਹ ਆਮ ਆਦਮੀ ਆ ਬੰਦੇ, ਤੇ ਲੋਕਾਂ ਦਾ ਬੇਵਕੂਫ ਬਣਾਉਣੇ ਆ। ਇਹਨਾਂ ਨੂੰ ਤੁਸੀਂ ਜਦ ਤੱਕ ਪੰਜਾਬ ਤੋਂ ਬਾਹਰ ਨਹੀਂ ਕਰੋਗੇ ਨਾ, ਤੁਸੀਂ ਪੰਜਾਬ ਦੇ ਵਿੱਚ ਕੁਝ ਨਹੀਂ ਕਰ ਸਕਦੇ। ਔਰ ਮੈਂ ਮੈਨੂੰ ਬੜਾ ਹੀ ਅਫਸੋਸ ਹੈ ਕਿ ਇੰਨੇ ਆਪਣੇ ਸੱਤਾ ਦੇ ਲਾਲਚ ਲਈ ਪਤਾ ਨਹੀਂ ਜਾਂ ਤੇ ਕਿਹੜੇ ਪਾਪ ਕਰ ਲਏ ਆ ਸਾਰੇ ਜਿਹੜੇ ਬਾਨਵੇਂ ਬੰਦੇ ਆਏ ਆ, ਉਹਨੂੰ ਲੁਕਾਉਣ ਲਈ ਕਰ ਰਹੇ ਆ ਕਿ ਇੰਨੇ ਡਰਦੇ ਆ ਉਹਨਾਂ ਤੋਂ। ਜੇ ਤੁਸੀਂ ਸੱਚੀ ਮੁੱਚੀ ਸੱਚੇ ਸੁੱਚੇ ਆ, ਲੋਕ ਸੇਵਕ ਆ, ਜੇ ਤੁਸੀਂ ਦੋ ਨੰਬਰੀ ਕੰਮ ਨਹੀਂ ਕੀਤੇ ਤੇ ਇਹਨਾਂ ਨੂੰ ਇੱਥੇ ਕਾਹਦੇ ਲਈ ਸਿਰ ਤੇ ਬਿਠਾਇਆ ਤੁਸੀਂ? ਮੈਨੂੰ ਇਹ ਤੇ ਦੱਸ ਦਿਓ ਤੁਸੀਂ। ਸਾਰੇ ਬੰਦੇ, ਮਤਲਬ ਇਹ ਜੱਗ ਜ਼ਾਹਿਰ ਹੈ, ਇਕੱਲੇ ਇਕੱਲੇ ਬੰਦੇ ਦੇ ਨਾਂ ਉਹਨਾਂ ਦੇ ਆਪਣੇ ਬੰਦੇ ਦੱਸ ਰਹੇ ਆ। ਆ ਜਿਹੜੇ ਕੱਲ ਪ੍ਰੋਟੈਸਟ ਪਟਿਆਲੇ ਦੇ ਵਿੱਚ ਹੋਇਆ, ਜਾਂ ਉਹ ਇਕਬਾਲ ਸਿੰਘ ਨੇ ਕੀਤਾ, ਜਾਂ ਜਿਹੜਾ ਮੈਂ ਤੁਹਾਨੂੰ ਫਿਰੋਜ਼ਪੁਰ ਵਾਲਾ ਸਾਰਾ, ਉਹਨਾਂ ਨੇ ਉਹਨਾਂ ਦੇ ਆਪਣੇ ਬੰਦੇ ਹੀ ਦੱਸ ਰਹੇ ਆ ਨਾ ਕੋਈ। ਜਾਂ ਤੁਸੀਂ ਹੋਰ ਨਹੀਂ ਤੇ ਤੁਸੀਂ ਉਹ ਜਿਹੜਾ ਐਮ ਐਲ ਏ ਸਾਹਿਬਾਨ ਆ ਇਹਨਾਂ ਦੇ ਕੁੰਵਰ ਵਿਜੇ ਪ੍ਰਤਾਪ, ਉਹਨਾਂ ਨੂੰ ਪੁੱਛ ਲਓ ਕੀ ਕੁਛ ਨਹੀਂ ਇਹਨਾਂ ਬਾਰੇ ਦੱਸਦੇ। ਕੋਈ ਕਿਸੇ ਦੇ ਅਸਰ ਨਹੀਂ ਹੈਗਾ। ਇਸ ਲਈ ਚਾਹੀਦਾ ਇਹ ਹੈ ਲਖਵਿੰਦਰ ਕਿ ਸਭ ਤੋਂ ਪਹਿਲਾਂ ਤੇ ਸਾਡੀ ਮੁਸੀਬਤ ਇਹ ਬਣ ਗਈ ਆ ਕਿ ਪੰਜਾਬ ਸਰਕਾਰ ਨੂੰ ਪੰਜਾਬੀਆਂ ਦੇ ਰਾਹੀਂ ਚੱਲਣ ਦਿੱਤਾ ਜਾਏ, ਜਿਹਨਾਂ ਨੂੰ ਚੁਣ ਕੇ ਪੰਜਾਬੀਆਂ ਨੇ ਭੇਜਿਆ।
ਜੀ
ਔਰ ਇਹ ਸਾਰੇ ਸਿਆਪੇ ਜਿਹੜੇ ਆ, ਜਿਹੜਾ ਤੁਸੀਂ ਸਵਾਲ ਖੜਾ ਕਰਦੇ ਆ, ਇਹ ਜਿਹੜੇ ਬਾਹਰੋਂ ਆਏ ਆ, ਉਹਨਾਂ ਨੇ ਆਪਣੀ ਕਿਸਮ ਦੀ ਰਾਜਨੀਤੀ ਇੱਥੇ ਚਲਾਉਣ ਲਈ ਇਹ ਸ਼ੁਰੂ ਕੀਤੇ ਹੋਏ, ਆਪਣੇ ਡਰਾਮੇ ਸ਼ੁਰੂ ਕੀਤੇ ਹੋਏ ਆ। ਇਹ ਅਸਲ ਵਿੱਚ Aam Aadmi Party ਨਹੀਂ, ਵੱਡੀ ਇੱਕ ਡਰਾਮਾ ਪਾਰਟੀ, ਯਾਨੀ ਸੀਨ ਕ੍ਰੀਏਟ ਕਰਨਾ ਜਾਂ ਐਪੀਸੋਡ, ਜਾਂ ਤੁਸੀਂ ਜੇ ਇੰਜ ਕਹਿ ਲਓ ਕਿ ਹਰ ਕੋਈ ਚੀਜ਼, ਜਿਸ ਤਰ੍ਹਾਂ ਅੱਜ ਕੱਲ੍ਹ ਵਿਆਹ ਵੀ ਇੱਕ ਪੂਰੀ ਆਈਟਮ ਦੇ ਤੌਰ ਤੇ, ਮੈਨੇਜਮੈਂਟ ਦੇ ਤੌਰ ਤੇ ਹੁੰਦਾ ਆ ਨਾ, ਉਸੇ ਤਰੀਕੇ ਦੇ ਨਾਲ ਹਰ ਇੱਕ ਚੀਜ਼ ਇੱਥੇ ਪੋਲਿਟਿਕਸ ਨੂੰ ਪਾਰਟੀ ਦੇ ਆਧਾਰ ਤੇ ਨਹੀਂ, ਪਾਰਟੀ ਦੇ ਵਰਕਰਾਂ ਦੇ ਆਧਾਰ ਤੇ ਨਹੀਂ, ਪਾਰਟੀ ਦੇ ਪ੍ਰੋਗਰਾਮ ਦੇ ਆਧਾਰ ਤੇ ਨਹੀਂ, ਐਪੀਸੋਡ ਕ੍ਰੀਏਟ ਕਰਨੇ ਆ। ਤੇ ਇਹ ਇੱਕ ਐਪੀਸੋਡ ਆ ਜਿਸ ਨੂੰ ਲਗਾਤਾਰ ਵੇਚਿਆ ਜਾ ਰਿਹਾ, ਜਿਹੜਾ ਲੁਧਿਆਣਾ ਵੈਸਟ ਦੀ ਚੋਣ ਨੂੰ ਮੱਦੇਨਜ਼ਰ ਰੱਖ ਕੇ, ਸੰਜੀਵ ਅਰੋੜਾ ਦੀ ਚੋਣ ਨੂੰ ਮੱਦੇਨਜ਼ਰ ਰੱਖ ਕੇ, ਇਸ ਗੱਲ ਨੂੰ ਉਭਾਰ ਕੇ ਬਸ ਹੁਣ ਉਹਦਾ ਕੰਮ ਖਤਮ ਆ, ਹੁਣ ਉਹ ਚਲੇ ਜਾਣਗੇ, ਹੌਲੀ ਜਿਹੀ ਬਾਹਰ ਆ ਜਾਣਗੇ। ਫਿਰ ਉਹ ਹੀ ਇਹਨਾਂ ਦੇ ਜਿਹੜੇ ਅਰੋੜਾ ਜਲੰਧਰ ਵਾਲੇ ਆ, ਰਮਨ ਅਰੋੜਾ, ਉਹੀ ਦੁਬਾਰਾ ਪਾਰਟੀ ਦੇ ਵਿੱਚ ਹੀਰੋ ਹੋਣਗੇ। ਤੁਸੀਂ ਦੇਖ ਲਿਓ ਕਿ ਕਿਵੇਂ ਗਲ 'ਚ ਹਾਰ ਹੂਰ ਪਾ ਕੇ ਮਠਿਆਈਆਂ ਵੰਡੀਆਂ ਜਾਂਦੀਆਂ।
ਜੀ ਤੇ ਸਰ, ਇੱਕ ਤਾਂ ਇਹ ਪ੍ਰਚਾਰ ਹੋਇਆ ਸੀਗਾ, ਬਿਲਕੁਲ ਕਾਫੀ ਜ਼ਿਆਦਾ ਪ੍ਰਚਾਰਿਆ ਗਿਆ ਸੀ ਭ੍ਰਿਸ਼ਟਾਚਾਰ ਨੂੰ ਲੈ ਕੇ ਇਲੈਕਸ਼ਨ ਤੋਂ ਪਹਿਲਾਂ, ਤੇ ਇੱਕ ਇਲੈਕਸ਼ਨ ਜਿਮਨੀ ਚੋਣ ਦੇ ਦੌਰਾਨ ਇੱਕ ਬੜਾ ਮੁੱਦਾ ਅਹਿਮ ਭਖਿਆ ਹੋਇਆ ਹੈ, ਉਹ ਲੈਂਡ ਪੂਲਿੰਗ ਨੂੰ ਲੈ ਕੇ ਆ। ਤੇ ਕੱਲ ਇੱਕ ਅਹਿਮ ਮੀਟਿੰਗ ਵੀ ਹੁੰਦੀ ਹੈ ਕੈਬਨਿਟ ਦੀ, ਪੰਜਾਬ ਕੈਬਨਿਟ ਦੀ, ਜਿਹਦੇ ਵਿੱਚ ਲੈਂਡ ਪੂਲਿੰਗ ਦੇ ਉੱਪਰ, ਇਹ ਨੀਤੀ ਦੇ ਉੱਪਰ ਮੋਹਰ ਲਗਾ ਦਿੱਤੀ ਜਾਂਦੀ ਹੈ ਤੇ ਬਰੀਫ ਕੀਤਾ ਜਾਂਦਾ ਖੁਦ ਅਮਨ ਅਰੋੜਾ ਜੀ ਵੱਲੋਂ ਆ ਕੇ। ਸੋ ਉਹਨਾਂ ਵੱਲੋਂ ਇਹ ਪ੍ਰਚਾਰਿਆ ਜਾਂਦਾ ਵੀ ਇਹ ਲੈਂਡ ਪੂਲਿੰਗ ਨੀਤੀ ਹੈ ਜਿਹੜੀ ਕਿੰਨੀ ਜ਼ਿਆਦਾ ਕਿਸਾਨਾਂ ਦੇ ਹਿਤੈਸ਼ੀ ਹੈ, ਕਿੰਨਾ ਜ਼ਿਆਦਾ ਕਿਸਾਨਾਂ ਨੂੰ ਇਹਦੇ ਨਾਲ ਲਾਭ ਹੋਣ ਲੱਗਿਆ, ਤੇ ਉਹ ਕਹਿਣ ਲੱਗੇ ਵੀ ਚਾਰ ਚਾਰ ਗੁਣਾ ਜਾਂ ਚਾਰ ਚਾਰ ਸੌ ਗੁਣਾ ਜ਼ਿਆਦਾ ਵੀ ਜਿਹੜਾ ਲਾਭ ਹੈ ਉਹ ਕਿਸਾਨਾਂ ਨੂੰ ਮਿਲ ਸਕਦਾ। ਸੋ ਮੈਂ ਤੁਹਾਡੇ ਤੋਂ ਸਮਝਣਾ ਚਾਹਾਂਗਾ, ਸਾਡੇ ਦਰਸ਼ਕ ਵੀ ਸਮਝਣਾ ਚਾਹਣਗੇ ਕਿ ਆਖਰ ਜੋ ਸਰਕਾਰ ਦੇ ਵੱਲੋਂ ਇਹ ਲੈਂਡ ਪੂਲਿੰਗ ਨੀਤੀ ਦੇ ਉੱਪਰ ਮੋਹਰ ਲਗਾਈ ਗਈ, ਉਹ ਲੈਂਡ ਪੂਲਿੰਗ ਨੀਤੀ ਹੈ ਕਿ ਕੀ ਸੱਚਮੁੱਚ ਉਹ ਕਿਸਾਨਾਂ ਦੇ ਲਈ ਇੰਨਾ ਵੱਡਾ ਤੋਹਫਾ ਸਰਕਾਰ ਦੇ ਵੱਲੋਂ ਲਿਆਂਦਿਆ ਜਾ ਰਿਹਾ ਕਿ ਸੱਚਮੁੱਚ ਕਿਸਾਨਾਂ ਦੇ ਹੱਕ ਦੀ ਗੱਲ ਇੱਥੇ ਸਰਕਾਰ ਕਰਦੀ ਨਜ਼ਰ ਆ ਰਹੀ ਹੈ?
ਨਹੀਂ, ਜੇ ਕਿਸਾਨਾਂ ਨੂੰ ਬਚਾਉਣਾ, ਕਿਸਾਨਾਂ ਦੇ ਹੱਕ ਵਿੱਚ ਗੱਲ ਕਰਨੀ ਆ ਤੇ ਮੈਂ ਦੱਸਦਾ ਤਰੀਕਾ ਕੀ ਆ। ਤੁਸੀਂ ਤੇ ਉਹਨਾਂ ਨੂੰ ਉਜਾੜਨ ਤੇ ਲੱਗੇ। ਉਹਨਾਂ ਦਾ ਕਰੋ ਕਿ ਉਹਨਾਂ ਦੇ ਕੋਆਪਰੇਟਿਵਸ ਬਣਾਓ, ਬਣੇ ਹੋਏ ਆ, ਜਿਹੜੇ ਬਣੇ ਹੋਏ ਆ ਉਹਨਾਂ ਨੂੰ ਚੰਗੀ ਤਰ੍ਹਾਂ ਚਲਾਓ। ਜਿੱਥੇ ਨਹੀਂ ਬਣੇ, ਇਹ ਮਾਰਕੀਟਿੰਗ ਕੋਆਪਰੇਟਿਵਸ ਬਣਾਓ, ਜਿਸ ਤਰ੍ਹਾਂ ਸਮਾਲ ਸਕੇਲ ਦਾ ਅਲੱਗ ਬਣਾਓ, ਮਾਰਜਨਲ ਦਾ ਅਲੱਗ ਬਣਾਓ, ਰਿਚ ਫਾਰਮਰ ਦੇ ਅਲੱਗ ਬਣਾਓ, ਇਸ ਕਿਸਮ ਦੀ ਅਲੱਗ-ਅਲੱਗ ਇੱਕ ਪਲੈਨਿੰਗ ਕਰੋ। ਇਹਨਾਂ ਨੂੰ ਇਹ ਪੁੱਛੋ ਕਿ ਇਹਨਾਂ ਦੀ ਜਿਹੜੀ ਐਗਰੀਕਲਚਰ ਦੀ ਨੀਤੀ ਸੀਗੀ, ਜਿਹੜਾ ਪੰਜ ਹਜ਼ਾਰ ਬੰਦਾ ਇਕੱਠਾ ਕਰਕੇ ਪੀਏਯੂ ਲੁਧਿਆਣੇ ਦੇ ਵਿੱਚ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਚ ਲੁਧਿਆਣੇ 'ਚ ਬਣਾਈ ਸੀ, ਉਹ ਕਿੱਥੇ ਗਈ? ਉਦੋਂ ਤੱਕ ਕੁਲਦੀਪ ਧਾਲੀਵਾਲ ਹੁਣੀ ਮਿਨਿਸਟਰ ਸੀ ਥੋੜੇ ਦਿਨ, ਉਦੋਂ ਬਾਅਦ ਇਹ ਹੁਣ ਵਾਲੇ ਆਏ ਆ। ਇਸ ਕਰਕੇ ਇਹ ਸਾਰਾ ਇੱਕ ਡਰਾਮਾ ਜੇ ਭੁੱਲ ਲੋਕਾਂ ਨੂੰ ਭੁੱਲ ਜਾਂਦਾ, ਨਵਾਂ ਸ਼ੁਰੂ ਕਰ ਦਿੰਦੇ ਆ, ਨਵੇਂ ਤੋਂ ਬਾਅਦ ਤੀਜਾ, ਹੁਣ ਚੌਥਾ। ਇਸ ਕਰਕੇ ਜੇ ਕਿਸਾਨਾਂ ਨੂੰ ਤੁਸੀਂ ਕਰਨਾ ਆ ਚੰਗੇ ਤਰੀਕੇ ਦੇ ਨਾਲ, ਉਹਨਾਂ ਦੀ ਮਦਦ ਕਰਨੀ, ਉਹਨਾਂ ਨੂੰ ਖੁਸ਼ਹਾਲ ਕਰਨਾ, ਉਹਨਾਂ ਦਾ ਇੱਕ ਤੇ ਮਾਲ ਬਣਾਇਆ ਜੋ ਵੀ ਹੈ, ਉਹਨਾਂ ਦੀਆਂ ਫਸਲਾਂ, ਵਾੜੀ, ਭਾਵੇਂ ਸਬਜ਼ੀਆਂ, ਫਲ ਫਰੂਟ, ਉਹਨਾਂ ਨੂੰ ਪ੍ਰੀਜ਼ਰਵ ਕਿਵੇਂ ਕਰਨਾ। ਜੇ ਤਰ੍ਹਾਂ ਤੁਸੀਂ ਜਗ੍ਹਾ ਜਗ੍ਹਾ ਕੋਲਡ ਸਟੋਰ ਹੋਣ, ਚੇਨ ਹੋਵੇ ਸਸਤੇ ਰੱਖਣ ਲਈ, ਬਚਾਉਣ ਲਈ, ਤਾਂ ਕਿ ਜਦੋਂ ਮਾਰਕੀਟ 'ਚ ਚੰਗਾ ਭਾਅ ਮਿਲੇ ਉਦੋਂ ਉਹ ਉੱਥੇ ਵੇਚ ਸਕਣ। ਦੂਸਰਾ, ਸਰਕਾਰ ਦੀ ਗਰੰਟੀ ਹੋਵੇ। ਤੀਸਰਾ, ਬਾਹਰਲੇ ਦੇਸ਼ਾਂ ਦੇ ਵਿੱਚ ਮਾਰਕੀਟਿੰਗ ਕਿਵੇਂ ਕਰਨੀ ਆ, ਉਹਦਾ ਤੁਸੀਂ ਪਾਕਿਸਤਾਨ ਰਾਹੀਂ ਰਾਹ ਲੱਭੋ। ਚੌਥਾ, ਤੁਸੀਂ ਪਾਕਿਸਤਾਨ ਦਾ ਲਾਂਘਾ ਖਲਵਾਓ। ਕਦੀ ਕੋਈ ਮੂੰਹ ਹੀ ਨਹੀਂ ਖੋਲਦੇ ਜਿੱਧਰ ਨੂੰ ਸਾਡੇ ਕਿਸਾਨਾਂ ਨੂੰ ਜਾਂ ਪੰਜਾਬ ਨੂੰ, ਸਾਡੇ ਵਪਾਰੀਆਂ ਨੂੰ ਫਾਇਦਾ ਹੋਣਾ, ਕਦੀ ਮੂੰਹ ਖੋਲਦੇ ਆ ਕਿ ਲਾਂਘਾ ਖੋਲਣਾ ਚਾਹੀਦਾ? ਸਾਰੇ ਜਾਣੀ ਉੱਥੇ ਗੁਜਰਾਤ ਦਾ ਵਪਾਰ ਉੱਧਰ ਜਾ ਰਿਹਾ, ਬੰਬੇ ਦਾ ਉੱਥੋਂ ਜਿਹੜੇ ਸ਼ਿਪ ਸਾਰੇ ਜਾ ਰਹੇ ਆ, ਸਾਨੂੰ ਬੰਦ ਬੰਦ ਕਰਕੇ ਰੱਖ ਦਿੰਦੇ ਆ। ਪੰਜਾਬ ਦੇ ਜੋ ਹਿੱਤ ਦੀਆਂ ਗੱਲਾਂ ਉਹ ਕਰੋ। ਔਰ ਦੂਸਰਾ, ਇੱਕ ਏਕੜ ਚੋਂ ਤੁਸੀਂ ਬਹੁਤ ਚੀਜ਼ਾਂ ਪੈਦਾ ਕਰ ਸਕਦੇ ਆ, ਬਸ਼ਰਤੇ ਕਿ ਸਰਕਾਰ ਉਹਨਾਂ ਨੂੰ ਜਿਸ ਤਰ੍ਹਾਂ ਪੋਲੀਥੀਨ ਹਾਊਸਸ ਜਾਂ ਪੋਲੀ ਹਾਊਸਸ ਜਾਂ ਗ੍ਰੀਨ ਹਾਊਸਸ ਜਿਹੜੇ ਵੀ ਅੱਜ ਕੱਲ੍ਹ ਆ, ਉਹ ਮੈਂ ਚਾਈਨਾ 'ਚ ਵੀ ਦੇਖ ਕੇ ਆਇਆ, ਉਹ ਇੱਥੇ ਵੀ ਲੋਕ ਕਰਦੇ ਆ, ਛੋਟੀ ਸਕੇਲ ਤੇ ਕਰਦੇ ਆ। ਸਰਕਾਰ ਉਹਨਾਂ ਨੂੰ ਟ੍ਰੇਨਿੰਗ ਦੇਵੇ, ਸਰਕਾਰ ਪੀਏਯੂ ਦੇ ਵਿੱਚ ਟ੍ਰੇਨਿੰਗ ਹੋਵੇ ਔਰ ਉਹਨਾਂ ਦੀ ਮਾਰਕੀਟਿੰਗ ਦਾ ਪ੍ਰਬੰਧ ਹੋਵੇ, ਲੋਕ ਇੱਕ ਇੱਕ ਏਕੜ ਚੋਂ ਦਸ ਦਸ ਲੱਖ ਰੁਪਈਆ ਕਮਾ ਸਕਦੇ ਆ। ਮੈਨੂੰ ਤੇ ਇਹ ਤੇ ਸਮਝ ਪਊਗੀ ਕਿ ਤੁਸੀਂ ਪੰਜਾਬ ਨੂੰ ਅਮੀਰ ਕਰ ਰਹੇ ਆ, ਪੰਜਾਬ ਨੂੰ ਉਜਾੜ ਨਹੀਂ ਰਹੇ, ਜ਼ਮੀਨ ਉਹਨਾਂ ਦੀ ਉਹਨਾਂ ਦੇ ਕੋਲ ਆ, ਤੁਸੀਂ ਥੋੜੇ ਪਾਣੀ ਦੇ ਨਾਲ ਬਹੁਤ ਚੰਗੀਆਂ ਚੀਜ਼ਾਂ, ਆਰਗੈਨਿਕ ਚੀਜ਼ਾਂ ਪੈਦਾ ਕਰ ਰਹੇ। ਇਹ ਤਾਂ ਕੁਝ ਚੱਲੇ ਨਹੀਂ। ਇਹ ਕਹਿੰਦੇ ਆ ਕਿ ਦੇਖੋ ਜੀ, ਗੈਰ ਕਾਨੂੰਨੀ ਚੌਦਾਂ ਹਜ਼ਾਰ ਕਲੋਨੀਆਂ ਪੁਰਾਣੇ ਬਣਾ ਗਏ ਆ, ਅਸੀਂ ਕਾਨੂੰਨਨ ਘਰ ਬਣਾਉਣੇ ਆ ਤੇ ਪੰਜਾਬ ਨੂੰ ਉਜਾੜਨਾ, ਕਿਸਾਨੀ ਨੂੰ ਉਜਾੜਨਾ। ਪਹਿਲੀ ਗੱਲ ਹੋਊਗਾ ਕੀ, ਜਿਹੜੇ ਚੌਦਾਂ ਹਜ਼ਾਰ ਕਲੋਨੀਆਂ ਵਾਲੇ ਆ ਨਾ ਬੈਠੇ, ਉਹਨਾਂ ਦੇ ਬਲਡੋਜ਼ਰ ਚੱਲਣਗੇ। ਉਹ ਕਹਿਣਗੇ ਜਦੋਂ ਤੁਹਾਨੂੰ ਅਸੀਂ ਘਰ ਬਣਾਤੇ ਆ, ਠੇਕੇਦਾਰਾਂ ਰਾਹੀਂ ਬਣਾਤੇ ਆ, ਚਲੋ ਅਸੀਂ ਤੁਹਾਨੂੰ ਲੀਜ਼ ਤੇ ਦਿਆਂਗੇ, ਪੰਜਾਹ ਸਾਲ ਦੀ ਦਈਏ ਜਾਂ ਨੜਿਨਵੇਂ ਸਾਲ ਦੀ ਦਈਏ, ਲੀਜ਼ ਤੇ ਦਿਆਂਗੇ, ਤੁਸੀਂ ਨੋਮੀਨਲ ਰੈਂਟ ਸਾਨੂੰ ਦੇਈ ਜਾਇਓ ਤੇ ਅਸੀਂ ਤੁਹਾਨੂੰ ਘਰ ਨਹੀਂ, ਤੁਸੀਂ ਗਾਂਹ ਵੇਚ ਲੈਂਦੇ ਆ। ਇਹਨਾਂ ਨੂੰ ਛੱਡੋ। ਅੱਜ ਜਿਸ ਤਰ੍ਹਾਂ ਚੰਡੀਗੜ੍ਹ 'ਚ ਬਲਡੋਜ਼ਰ ਚੱਲਦੇ ਆ। ਪਹਿਲੀ ਗੱਲ ਤੇ ਆਈ, ਖੇਤੀ ਵਾਲੀ ਜ਼ਮੀਨ ਜਿਹੜੀ ਇੰਨੀ ਉਪਜਾਊ ਜ਼ਮੀਨ ਆ, ਤੁਸੀਂ ਉੱਥੇ ਕਮਰਸ਼ੀਅਲ ਤੇ ਇੰਡਸਟਰੀ ਤੇ ਫਲਾਨਾ ਤੇ ਢਮਕਾਣਾ, ਸਾਡੀ ਐਗਰੀਕਲਚਰ ਇੰਡਸਟਰੀ ਆ।
ਸਾਡੀ ਐਗਰੀਕਲਚਰ ਇੰਡਸਟਰੀ ਹੈ ਨਾ, ਜਿਸ ਤਰੀਕੇ ਨਾਲ ਬਾਕੀ ਇਨਵੈਸਟਮੈਂਟ, ਪ੍ਰੋਡਕਸ਼ਨ, ਪ੍ਰੋਫਿਟ ਸਾਰਾ ਕੁਝ ਕੈਲਕੂਲੇਟ ਹੁੰਦਾ, ਸਾਡੀ ਕੈਪੀਟਲਿਸਟ ਇੰਡਸਟਰੀ ਹੈ, ਐਗਰੀਕਲਚਰ ਆ, ਉਸੇ ਨੂੰ ਤੁਸੀਂ ਕਿਉਂ ਨਹੀਂ ਚੰਗਾ ਕਰਦੇ, ਕੈਪੀਟਲ ਇੰਟੈਂਸਿਵ ਬਣਾਉਂਦੇ? ਉਹ ਨਹੀਂ, ਹੋਰ ਇੰਡਸਟਰੀ ਲਾਉਣੀ ਆ ਜਿਹਦੇ ਨਾਲ ਧੂੰਆਂ ਆਊਗਾ, ਜਿਹਦੇ 'ਚ ਲੇਬਰ ਕਿਤੇ ਉਹਦੀ ਹੋਊਗੀ ਤੇ ਅਸੀਂ ਉਜਾੜੇ ਜਾਵਾਂਗੇ। ਇਹ ਆਪਣੀ ਵਾਰੀ ਪੈਸੇ ਲੈ ਕੇ ਇੱਕ ਵਾਰੀ ਬਾਹਰ ਕਰ ਦੋਗੇ, ਫਿਰ ਧੱਕੇ ਖਾਣਗੇ, ਨਿਆਣੇ ਕਿੱਥੇ ਜਾਣਗੇ, ਗਾਂਹ ਕਿੱਥੇ ਜਾਣਗੇ, ਨਿਆਣੇ ਵਿਆਹੇ ਕਿਵੇਂ ਜਾਣਗੇ ਜ਼ਮੀਨ ਤੋਂ ਬਗੈਰ? ਇਹ ਕੁਛ ਨਹੀਂ ਇਹਨਾਂ ਨੇ ਸੋਚਿਆ। ਇਹਨਾਂ ਨੇ ਕਿਉਂ ਕੀਤਾ ਹੁਣ ਇਹ ਮੈਨੂੰ ਇਹ ਵੀ ਮੈਂ ਤੁਹਾਨੂੰ ਦੱਸ ਦਿਆਂ। ਇਹ ਵੀ ਮੈਨੂੰ ਕੋਈ ਇਹਨਾਂ ਦੇ ਹੀ ਬੰਦੇ ਆ ਕੇ ਦੱਸ ਗਏ ਵੀ ਪਿੱਛੇ ਪਲੈਨਿੰਗ ਕੇਜਰੀਵਾਲ ਦੀ ਇਹ ਆ ਕਿ ਹਾਲਤ ਮਾੜੀ ਆ, ਅਸੀਂ ਦੁਬਾਰਾ ਜਿੱਤ ਨਹੀਂ ਸਕਦੇ, ਪੈਸਾ ਇਕੱਠਾ ਕਰੋ। ਪੈਸਾ ਇੱਕੋ ਹੀ ਤਰੀਕਾ ਆ, ਜੇ ਹੋਰ ਤੇ ਤੁਸੀਂ ਨਾ ਕੀਤਾ, ਨਾ ਤੇ ਤੁਹਾਡਾ ਉਹ ਨਸ਼ਾਬੰਦੀ ਚੋਂ ਆਇਆ, ਜਿਹੜੇ ਰੇਤਾ ਬਜਰੀ ਚੋਂ ਆਇਆ, ਨਾ ਸ਼ਰਾਬ ਚੋਂ ਨਾ ਆਇਆ, ਪੰਜ ਚਾਰ ਹਜ਼ਾਰ ਕਰੋੜ ਰੁਪਈਆ ਸਰਕਾਰ ਲਈ ਕੁਛ ਨਹੀਂ ਹੁੰਦਾ ਹੈ, ਤਨਖਾਹਾਂ ਦੇਣ ਜੋਗੇ ਪੈਸੇ ਨਹੀਂ। ਤੇ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਦੇਣਾ, ਜਿਹੜਾ ਬਾਰਾਂ ਹਜ਼ਾਰ ਸਾਲ ਦਾ ਬਣਨਾ ਤੇ ਜਿਹੜਾ ਬਾਕੀ ਦਾ ਸਾਰਾ ਸਮਾਂ ਰਹਿ ਗਿਆ, ਉਸ ਨੂੰ ਇਹ ਘੱਟੋ ਘੱਟ ਇੱਕ ਸਾਲ ਲਈ ਚਾਲੂ ਕਰਨਾ ਚਾਹੁੰਦੇ ਆ ਜਾਂ ਛੇ ਮਹੀਨਿਆਂ ਲਈ ਲਾਸਟ ਵਿੱਚ ਦੇਣਾ ਚਾਹੁੰਦੇ ਆ। ਉਸ ਲਈ ਪੈਸਾ ਇਹਨਾਂ ਦੇ ਕੋਲ ਨਹੀਂ ਆ, ਜ਼ਮੀਨ ਚੋਂ ਇਕੱਠਾ ਕਰਕੇ ਤੇ ਆਪਣਾ ਵਾਅਦਾ ਪੂਰਾ ਤੇ ਬੀਬੀਆਂ ਨੂੰ ਫਿਰ ਬਰਾਈਬ ਕਰਨਾ ਚਾਹੁੰਦੇ। ਇਹ ਸੋਚ ਲੈਣ ਹੁਣ ਕਿਸਾਨ, ਸੋਚ ਲੈਣ ਕਿ ਕੀ ਇਹਨਾਂ ਨੇ ਇਸ ਟਰੈਪ ਦੇ ਵਿੱਚ ਆਉਣਾ। ਇੱਕ ਗੱਲ ਜ਼ਰੂਰ ਸਮਝ ਲੈਣ ਕਿ ਮੋਦੀ ਜੀ ਨੇ ਤੇ ਜਿਹੜੇ ਤੁਹਾਨੂੰ ਉਜਾੜਨ ਲੱਗੇ ਸੀ ਉਹ ਤੇ ਕਾਮਯਾਬ ਨਹੀਂ ਹੋਏ, ਤੁਸੀਂ ਖਦੇੜ ਤੇ ਤੁਸੀਂ ਸਮਝ ਗਏ, ਪਰ ਜੇ ਇਹਦੇ ਚੱਕਰ 'ਚ ਪੈ ਗਏ ਨਾ, ਫਿਰ ਤੁਸੀਂ ਬਚ ਨਹੀਂ ਪਾਓਗੇ, ਫਿਰ ਤੁਸੀਂ ਕਿੱਥੇ ਜਾਣਾ ਇਹ ਪਹਿਲਾਂ ਸੋਚ ਲਿਓ। ਇਹ ਕਿਉਂਕਿ ਕਿਉਂਕਿ ਇਹ ਇਹਨਾਂ ਦੇ ਤੇ ਚੱਟੇ ਜਿਹੜੇ ਨਾ ਦਰਖਤ ਨਹੀਂ ਹਰੇ ਹੋਏ ਅਜੇ ਤੱਕ। ਇਹ ਇਹ ਜਿਹੜੇ ਦਿੱਲੀ ਵਾਲਿਆਂ ਦੀਆਂ ਪਲਾਨਾਂ, ਉਹਨਾਂ ਦਾ ਪੰਜਾਬ ਦੇ ਨਾਲ ਕੋਈ ਹਿੱਤ ਨਹੀਂ, ਪੰਜਾਬ ਤੋਂ ਕੁਛ ਲੈਣਾ ਦੇਣਾ ਨਹੀਂ, ਪੰਜਾਬੀਆਂ ਦਾ ਕੀ ਹੁੰਦਾ ਨਹੀਂ। ਤੇ ਜਿਹੜੇ ਉਹਨਾਂ ਦੇ ਦਸ ਦਸ ਸਾਲ, ਅੱਠ ਅੱਠ ਸਾਲ ਉਹਨਾਂ ਦੇ ਨਾਲ ਵਰਕਰਾਂ ਦਾ ਕੰਮ ਕਰਦੇ ਹੋ ਗਏ ਆ, ਜਿਹੜੇ ਚੀਕਾਂ ਮਾਰ ਮਾਰ ਕੇ ਦੱਸ ਰਹੇ ਆ, ਉਹ ਇਹ ਤੇ ਕਿੱਥੋਂ ਲੈਂਦੇ ਤੇ ਲੁੱਟ ਲੋਟੂ ਬੰਦੇ ਆ। ਉਹ ਮੁੰਡਾ ਤਾਂਹੀਏ ਤੇ ਆਪਣੇ ਆਪ ਨੂੰ ਗੋਲੀ ਮਾਰ ਕੇ ਮਰ ਗਿਆ, ਉਹਨਾਂ ਨੂੰ ਕੋਈ ਪੁੱਠਾ ਸਿੱਧਾ ਜਵਾਬ ਦਿੱਤਾ, ਉਹਨੂੰ ਕੰਮ ਹੀ ਨਹੀਂ ਸੀ ਪਿੰਡ 'ਚ ਕਰਨ ਦਿੰਦੇ ਸਰਪੰਚ ਨੂੰ, ਪਹਿਲਾਂ ਪੈਸੇ ਦੇ ਕੇ ਸਰਪੰਚੀ ਲਈ ਆ ਪੱਚੀ ਲੱਖ ਦੀ। ਇਹ ਗੱਲਾਂ ਉਹਨਾਂ ਦੇ ਬੰਦੇ ਦੱਸ ਰਹੇ ਆ, ਕੋਈ ਹੋਰ ਬਾਹਰਲਾ ਦੂਜਾ ਨਹੀਂ ਇਹ ਇੰਟਰਵਿਊ ਦੇ ਰਿਹਾ, ਓਪਨਲੀ ਪਬਲਿਕਲੀ ਕਹਿ ਰਹੇ ਆ। ਜੇ ਗਲਤ ਹੋਊਗਾ ਤੇ ਅਗਲੇ ਕੇਸ ਬਣੂਗਾ, ਕਿਉਂ ਗਲਤ ਕਹਿਣਗੇ? ਇਸ ਕਰਕੇ ਇਹ ਸਾਰਾ ਕੁਝ ਜੋ ਅਡੰਬਰ ਰਚਿਆ ਆ ਪੋਲਿਟਿਕਸ ਦੇ ਨਾਂ ਦੇ ਉੱਤੇ, ਪੰਜਾਬ ਨੂੰ ਉਜਾੜਨ ਦਾ ਤੇ ਪੰਜਾਬ ਨੂੰ ਲੁੱਟ ਕੇ ਦਿੱਲੀ ਪੈਸਾ ਲਿਜਾਣ ਦਾ, ਇਹ ਤੋਂ ਇਲਾਵਾ ਕੁਝ ਨਹੀਂ ਹੈ। ਕੇਜਰੀਵਾਲ ਸਾਡੇ ਸੈਂਟੀਮੈਂਟ, ਉਹਨਾਂ ਨੂੰ ਲੱਗਦਾ ਕਿ ਪੰਜਾਬੀ ਬੇਵਕੂਫ ਆ, ਵੀ ਪਿਛਲੀ ਵਾਰੀ ਵੀ ਇਹਨਾਂ ਨੇ ਧੜੱਲੇ ਨਾਲ ਵੋਟਾਂ ਵੀ ਪਾਤੀਆਂ, ਪੈਸੇ ਵੀ ਦੇ ਦਿੱਤੇ, ਦਿੱਲੀ ਦੇ ਜਾ ਕੇ ਕੰਪੇਨ ਵੀ ਕਰਤੀ, ਦਿੱਲੀ ਦੀ ਸਰਕਾਰ ਵੀ ਬਣਵਾਤੀ ਇੱਕ ਵਾਰੀ। ਆ ਤੇ ਐਤਕੀ ਐਤਕੀ ਨਹੀਂ ਹੋਈ, ਨਹੀਂ ਐਤਕੀ ਵੀ ਗਏ ਸੀ, ਬਥੇਰੇ ਗਿਣਤੀ ਚ ਗਏ ਸੀ ਸਾਰੀ, ਉੱਥੇ ਬਾਨਵੇਂ ਦੇ ਬਾਨਵੇਂ ਤੇ ਕੈਬਨਿਟ ਸਾਰੀ ਬੈਠੀ ਸੀ ਕੇਜਰੀਵਾਲ ਨੂੰ ਜਿਤਾਉਣ ਲਈ। ਹੁਣ ਉਹਨਾਂ ਨੂੰ ਲੱਗਦਾ ਕਿ ਇਹੋ ਜਿਹੇ ਬੇਵਕੂਫ ਬੰਦੇ ਕਿੱਥੋਂ ਹੋਰ ਮਿਲ ਸਕਦੇ ਆ ਕਿ ਜਾਣੀ ਮੰਗਦੇ ਕੁਛ ਨਹੀਂ, ਦਿੰਦੇ ਹੀ ਦਿੰਦੇ ਆ।
ਹੁਣ ਇਹਨਾਂ ਦੇ ਕੋਲ ਹਿਸਾਬ ਲੈਣ ਦਾ ਵੇਲਾ ਹੈਗਾ ਭਾਈ, ਬਾਰ-ਬਾਰ ਇਹਨਾਂ ਦੇ ਉਸ ਝਾਂਸੇ 'ਚ ਨਾ ਆਉਣ। ਇਹ ਜਿਹੜੀ ਜ਼ਮੀਨਾਂ, ਤੁਸੀਂ ਇਹ ਦੇਖੋ ਕਿ ਤਿੰਨ ਸਾਲ ਲਈ ਉਹਨਾਂ ਨੇ ਤੀਹ ਤੀਹ ਹਜ਼ਾਰ ਰੁਪਈਆ ਦੇਣਾ ਵਾਦਾ, ਤੇ ਤੇ ਇਹ ਤੇ ਦਸ ਦਸ ਸਾਲ ਲੱਗ ਜਾਂਦੇ ਆ ਕਿਸੇ ਵੀ ਚੀਜ਼ ਦੇ ਪ੍ਰੋਜੈਕਟ ਨੂੰ ਅੱਗੇ ਤੋਰਨ ਲਈ ਜਾਂ ਬਣਨੇ ਡਿਵੈਲਪ ਲਈ। ਬਾਅਦ ਵਿੱਚ ਕੀ ਕਰਨਾ? ਕੁਛ ਨਹੀਂ ਹੈ ਇਹਦੇ ਵਿੱਚ ਸਿਵਾਏ ਕੁਛ ਪਾਰਟੀ ਲਈ ਪੈਸੇ ਇਕੱਠੇ ਕਰਨੇ ਆ, ਕੁਛ ਜਿਹੜੇ ਵੱਡੇ ਵੱਡੇ ਠੇਕੇਦਾਰ ਬਿਲਡਰ ਆ, ਉਹ ਪਹਿਲਾਂ ਕੇਜਰੀਵਾਲ ਨਾਲ ਮੀਟਿੰਗਾਂ ਹੋ ਚੁੱਕੀਆਂ ਔਰ ਉਦੋਂ ਬਾਅਦ ਆ ਜਿਹੜੀ ਕੈਬਨਿਟ ਦੀ ਮੀਟਿੰਗ ਹੋਈ ਹੈ, ਔਰ ਉਹ ਇਹ ਲੱਗੇ ਹੋਏ ਆ ਇਸ ਗੱਲ ਦੇ ਉੱਤੇ ਕਿ ਤੁਸੀਂ ਇੱਕ ਵਾਰੀ ਜ਼ਮੀਨ ਖੋਹ ਦਿਓ, ਖੋਹ ਲਓ, ਫਿਰ ਨਾਲ ਕੀ ਬਾਰ-ਬਾਰ ਕਹਿੰਦੇ ਆ ਕਿਸੇ ਤੋਂ ਜ਼ਬਰਦਸਤੀ ਨਹੀਂ ਲਈ ਜਾਊ। ਭਈ ਜੀ ਜੇ ਤੁਸੀਂ ਲਗਾਤਾਰ ਇੱਕ ਟੱਕ ਪੂਰਾ ਜ਼ਮੀਨ ਦਾ ਲਓਗੇ ਨਹੀਂ ਲਖਵਿੰਦਰ, ਤੇ ਉਹਨੂੰ ਡਿਵੈਲਪ ਕਿਵੇਂ ਕਰੋਗੇ?
ਜੀ
ਮੰਨ ਲਓ ਤੁਹਾਡਾ ਸੌ ਏਕੜ ਆ, ਜਿਹਦੇ ਚੋਂ ਸੌ ਏਕੜ ਚੋਂ ਪੱਚੀ ਏਕੜ ਦਿੱਤੇ ਨਹੀਂ ਲੋਕਾਂ ਨੇ, ਪਝੱਤਰ ਦੇ ਦਿੱਤੇ, ਤੇ ਉਹ ਪੱਚੀ ਏਕੜ ਵੀਹਾਂ ਜਗ੍ਹਾ ਤੇ ਏਕੜ ਏਕੜ ਜਿਹੜੇ ਖਿਲਰੇ ਹੋਏ ਆ, ਉਹ ਤੇ ਬਣ ਹੀ ਨਹੀਂ ਸਕਦਾ ਸੌ ਏਕੜ, ਬਾਕੀ ਦਾ ਵੀ ਪਝੱਤਰ ਏਕੜ ਦਾ ਕੋਈ ਅਰਥ ਨਹੀਂ ਹੈ, ਤੁਸੀਂ ਕੁਝ ਨਹੀਂ ਕਰ ਸਕਦੇ ਉਹਦੇ 'ਚ। ਇਸ ਕਰਕੇ ਇਹ ਸਾਰਾ ਪਰਪੰਚ ਆ। ਅਸਲ 'ਚ ਇਹਨਾਂ ਨੂੰ ਹੈ ਕਿ ਇੱਕ ਵਾਰੀ ਜਦੋਂ ਅਸੀਂ ਸ਼ੁਰੂ ਕਰਤੀ ਹੈ, ਐਸੀ ਬਿਮਾਰੀ ਕਰੋਨਾ ਵਾਂਗੂ ਫੈਲਣੀ ਆ ਕਿ ਸਾਰਿਆਂ ਨੂੰ ਹੂੰਝ ਕੇ ਲੈ ਜਾਊਗੀ, ਸਾਰੇ ਜ਼ਮੀਨਾਂ ਦੇਣ ਲਈ ਲਾਈਨਾਂ ਲੈ ਕੇ ਲਾਈਨਾਂ ਲਾ ਕੇ ਖੜੇ ਹੋਣਗੇ ਸਾਨੂੰ ਜ਼ਮੀਨਾਂ ਫੜਾਉਣ ਲਈ। ਇਹ ਇਹਨਾਂ ਦੇ ਮਨ ਵਿੱਚ ਆ। ਬਾਕੀ ਇਹ ਕਿਸਾਨ ਵੀਰ ਸਾਡੇ ਸਿਆਣੇ ਆ, ਉਹਨਾਂ ਨੂੰ ਵੇਲੇ ਸਿਰ ਇਸ ਗੱਲ ਦੇ ਉੱਤੇ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ, ਆਪਣੀ ਓਪੀਨੀਅਨ ਜਿਹੜੀ ਆ ਉਹ ਦੇਣੀ ਚਾਹੀਦੀ।
ਜੀ ਬਟ ਸਰਕਾਰ ਲਗਾਤਾਰ ਇਹ ਕਹਿੰਦੀ ਨਜ਼ਰ ਆ ਰਹੀ ਹੈ ਵੀ ਇਹ ਲੈਂਡ ਪੂਲਿੰਗ ਜਿਹੜੀ ਨੀਤੀ ਹੈ ਕਿਸਾਨਾਂ ਦੀ ਬਹੁਤ ਪੱਕੀ ਹੈ, ਲੇਕਿਨ ਜਿਸ ਤਰੀਕੇ ਦੇ ਨਾਲ ਲੈਂਡ ਪੂਲਿੰਗ ਦੇ ਬਾਰੇ ਤੁਸੀਂ ਦੱਸਿਆ ਕਿ ਕਿਸਾਨਾਂ ਨੂੰ ਥੋੜ੍ਹਾ ਜਿਹਾ ਸਤਰਕ ਦੇ ਨਾਲ ਹੋ ਕੇ ਤੇ ਪੂਰੀ ਵਾਚ ਕੇ, ਜੇਕਰ ਕੋਈ ਇੰਟਰਸਟਿਡ ਵੀ ਹੈ ਤਾਂ ਪੂਰਾ ਵਾਚ ਲੈਣਾ ਚਾਹੀਦਾ ਵੀ ਆਖਰ ਇਹ ਲੈਂਡ ਪੂਲਿੰਗ ਨੀਤੀ ਹੈ ਕੀ ਹੈ। ਸੋ ਉਧਰ ਥੋੜੀ ਗੱਲ ਕਰਾਂਗਾ ਜੀ।
ਮੈਂ ਇੱਥੇ ਨਿੱਕੀ ਜੀ ਗੱਲ, ਨਿੱਕੀ ਜੀ ਮੈਂ ਭੁੱਲ ਗਿਆ ਲਖਵਿੰਦਰ, ਉਹ ਬਹੁਤ ਜ਼ਰੂਰੀ ਗੱਲ ਆ।
ਜੀ
ਇਹ ਇਮੇਜਿਨ ਇਮੇਜਿਨ ਕਰਨ ਵਾਲੀਆਂ ਗੱਲਾਂ। ਮੰਨ ਲਓ ਏਡੇ ਵੱਡੇ ਪੱਧਰ ਤੇ ਲੈਂਡ ਐਕਵਾਇਰ ਹੋ ਜਾਂਦੀ ਆ, ਬਿਲਡਰਾਂ ਨੂੰ ਦੇ ਦਿੰਦੇ ਆ, ਤੁਸੀਂ ਉੱਥੇ ਨਿੱਕੇ ਨਿੱਕੇ ਘਰ ਕਮਰਸ਼ੀਅਲ ਤੌਰ ਤੇ ਵੇਚਦੇ ਆ। ਆ ਚੰਡੀਗੜ੍ਹ ਸਾਡੇ ਸਾਹਮਣੇ ਕੇਸ ਆ ਨਾ, ਜਿਹੜਾ ਪੰਜਾਬ ਦਾ ਹਿੱਸਾ ਸੀਗਾ, ਇੱਥੇ ਵੱਡੀਆਂ ਵੱਡੀਆਂ ਕਲੋਨੀਆਂ ਰੀਹੈਬਿਲਿਟੇਸ਼ਨ ਸਾਰਾ ਕੁਝ ਬਣੀਆਂ, ਉਹ ਇਹ ਵੀ ਇਹੋ ਹੀ ਕਹਿੰਦੇ ਅਸੀਂ ਕਰਾਂਗੇ, ਉਹ ਬਣ ਗਈਆਂ। ਜਾਂ ਇੱਥੇ ਪੰਜਾਬੀ ਲੱਭਦਾ ਕੋਈ ਨਹੀਂ, ਇਹ ਪੰਜਾਬ ਦਾ ਸਾਰਾ ਹੀ ਨਕਸ਼ਾ ਹੀ ਬਦਲ ਜਾਊਗਾ ਜੇ ਸਾਰਾ ਕੁਝ ਹੋ ਗਿਆ ਤੇ। ਤੁਹਾਨੂੰ ਫੈਕਟਰੀਆਂ 'ਚ ਪੰਜਾਬੀ ਮੁੰਡੇ ਮਿਲਦੇ ਉੱਥੇ ਕੰਮ ਕਰਦੇ। ਮੈਂ ਕਿਸੇ ਦੇ ਵਿਰੁੱਧ ਨਹੀਂ ਬੋਲ ਰਿਹਾ, ਇਹ ਤੇ ਜੇ ਤੇ ਜਿਹੜੀ ਲੇਬਰ ਮਾਰਕੀਟ ਦਾ ਰੂਲ ਆ ਜਾਂ ਕੈਪੀਟਲਿਜ਼ਮ ਦਾ ਰੂਲ ਆ, ਜਿੱਥੋਂ ਜਿਹਨੂੰ ਸਸਤਾ ਮਾਲ ਮਿਲੂਗਾ ਉੱਥੋਂ ਲਊਗਾ, ਜਿੱਥੋਂ ਉਹਨੂੰ ਲੇਬਰ ਸਸਤੀ ਮਿਲੂਗੀ ਉਹ ਲਊਗਾ, ਤੁਸੀਂ ਰੋਕ ਨਹੀਂ ਸਕਦੇ। ਹਰਿਆਣੇ ਨੇ ਕੋਸ਼ਿਸ਼ ਕੀਤੀ ਸੀਗੀ ਕਿ ਅਸੀਂ ਅੱਸੀ ਪਰਸੈਂਟ ਜਿਹੜੇ ਆ ਆਪਣੇ ਲੋਕਲ ਲੇਬਰ ਰੱਖਾਂਗੇ, ਉਹ ਕਹਿੰਦੇ ਨਥਿੰਗ ਡੂਇੰਗ, ਸੁਪਰੀਮ ਕੋਰਟ ਨੇ ਰਿਜੈਕਟ ਕਰਤਾ। ਤੁਸੀਂ ਕਰ ਨਹੀਂ ਸਕਦੇ ਛੇਤੀ ਛੇਤੀ। ਪਰ ਜਦੋਂ ਇਹ ਏਡੇ ਵੱਡੇ ਪੱਧਰ ਤੇ ਅਰਬਨਾਈਜੇਸ਼ਨ ਹੋ ਜੂਗੀ, ਕਮਰਸ਼ੀਅਲ ਹੋ ਜੂਗਾ, ਉਹਦੇ 'ਚ ਤੁਸੀਂ ਨਹੀਂ ਆਓਗੇ, ਪੰਜਾਬ ਤੇ ਖਤਮ ਹੋ ਜੂ, ਇੱਥੋਂ ਖਤਮ ਹੋ ਜੂ, ਉੱਜੜ ਜਾਊ। ਅਸੀਂ ਆਪਣੇ ਹੱਥੀਂ ਖੁਸ਼ੀ ਖੁਸ਼ੀ ਪੰਜਾਬ ਨੂੰ ਉਜਾੜ ਦਿਆਂਗੇ। ਇੱਥੇ ਹੋਰ ਹੀ ਕਿਸਮ ਦਾ ਸੱਭਿਆਚਾਰ, ਵਿਚਾਰ, ਡੈਮੋਗ੍ਰਾਫੀ ਟੋਟਲ ਬਦਲ ਜਾਊਗੀ। ਉਹ ਤੁਸੀਂ ਅਜੇ ਇਮੇਜਿਨ ਨਹੀਂ ਕਰ ਸਕਦੇ, ਜਿਹੜਾ ਮੈਨੂੰ ਨਕਸ਼ਾ ਜਿਹੜਾ ਬਹੁਤ ਇੱਕ ਭਿਆਨਕ ਨਕਸ਼ਾ ਨਜ਼ਰ ਆਉਂਦਾ।
ਜੀ ਸਰ, ਉਧਰ ਹੁਣ ਆਪਾਂ ਗੱਲ ਕਰਾਂਗੇ ਥੋੜ੍ਹੀ ਜਿਹੀ ਸਿੱਖ ਪੋਲਿਟਿਕਸ ਦੀ, ਕਿਉਂਕਿ ਸਿੱਖ ਪੋਲਿਟਿਕਸ ਵੀ ਮੁਸ਼ਕਿਲ ਦੌਰ ਦੇ ਵਿੱਚੋਂ ਨਿਕਲਦੀ ਨਜ਼ਰ ਆ ਰਹੀ ਹੈ। ਐਸਜੀਪੀਸੀ ਬੁਰੀ ਤਰੀਕੇ ਦੇ ਨਾਲ ਉਲਝੀ ਹੋਈ ਹੈ। ਗੱਲ ਕਰ ਰਹੇ ਹਾਂਗਾ ਦਮਦਮੀ ਟਕਸਾਲ ਦੇ ਮੁਖੀ ਬਾਬਾ ਧੁੰਮਾ ਜੀ ਦੀ ਤੇ ਦੂਸਰੇ ਪਾਸੇ ਗੜਗੱਜ ਸਾਹਿਬ, ਜਥੇਦਾਰ ਸਾਹਿਬ, ਕਿਉਂਕਿ ਨਾ ਗੜਗੱਜ ਸਾਹਿਬ ਪਿੱਛੇ ਹਟਣ ਨੂੰ ਤਿਆਰ ਨੇ ਤੇ ਨਾ ਹੀ ਛੇ ਤਰੀਕ ਨੂੰ ਲੈ ਕੇ ਦਮਦਮੀ ਟਕਸਾਲ ਪਿੱਛੇ ਹਟਣ ਨੂੰ ਤਿਆਰ ਹੈ। ਫਿਰ ਇਹ ਰੇੜਕਾ ਕੱਲ੍ਹ ਭਾਵੇਂ ਐਸਜੀਪੀਸੀ ਵੱਲੋਂ ਮੀਟਿੰਗ ਕੀਤੀ ਗਈ ਸੀ ਧੁੰਮਾ ਬਾਬਾ ਜੀ ਧੁੰਮਾ ਜੀ ਨਾਲ, ਤੇ ਡੇਢ ਘੰਟੇ ਚੱਲੀ ਮੀਟਿੰਗ ਦੇ ਵਿੱਚੋਂ ਸ਼ਾਇਦ ਕੁਝ ਨਿਕਲਦਾ ਨਜ਼ਰ ਨਹੀਂ ਆਇਆ। ਹਾਂ, ਧਾਮੀ ਸਾਹਿਬ ਵੱਲੋਂ ਬਿਆਨ ਜ਼ਰੂਰ ਆਇਆ, ਬਾਅਦ ਚ ਆਇਆ ਵੀ ਸਾਡੇ ਕੋਲ ਇੱਕ ਦੋ ਦਿਨ ਹੈਗੇ ਨੇ, ਅਸੀਂ ਇਹਨਾਂ ਨੂੰ ਸੌਰਟ ਆਊਟ ਕਰ ਲਵਾਂਗੇ, ਲੇਕਿਨ ਜਿਸ ਤਰੀਕੇ ਦੇ ਨਾਲ ਇਹ ਮਾਮਲਾ ਫਸਦਾ ਰਿਹਾ ਨਜ਼ਰ ਆ ਰਿਹਾ ਹੈ, ਸੋ ਹੱਲ ਬੜੀ ਆਸਾਨੀ ਨਾਲ ਨਿਕਲਦਾ ਨਜ਼ਰ ਨਹੀਂ ਆ ਰਿਹਾ। ਕਿਵੇਂ ਦੇਖ ਰਹੇ ਹੋ ਇਸ ਮਾਮਲੇ ਨੂੰ ਕਿ ਸਿੱਖ ਪੋਲਿਟਿਕਸ ਇਸ ਮਾਮਲੇ ਦੇ ਵਿੱਚੋਂ, ਇਸ ਮਸਲੇ ਚੋਂ ਆਸਾਨੀ ਨਾਲ ਨਿਕਲ ਪਾਏਗੀ? ਛੇ ਜੂਨ ਨੂੰ ਕੀ ਹੋਣ ਵਾਲਾ ਹੈ? ਕਿ ਦਮਦਮੀ ਟਕਸਾਲ ਹੈ ਜਿਹੜੀ ਉਹ ਬਿਲਕੁਲ ਪ੍ਰੋਟੈਸਟ ਕਰਦੀ ਨਜ਼ਰ ਆਏਗੀ, ਵਿਰੋਧ ਕਰਦੀ ਨਜ਼ਰ ਆਏਗੀ? ਕਿਉਂਕਿ ਅੱਜ ਇੱਕ ਅਹਿਮ ਬਿਆਨ ਹੈ ਜਿਹੜਾ ਉਹ ਕੁਲਦੀਪ ਸਿੰਘ ਗੜਗੱਜ ਜਥੇਦਾਰ ਸਾਹਿਬ ਵੱਲੋਂ ਦਿੱਤਾ ਗਿਆ ਹੈ, ਤਾਂ ਉਹਨਾਂ ਨੇ ਕਿਹਾ ਵੀ ਜੇਕਰ ਕੌਮ ਚਾਹੇਗੀ ਤਾਂ ਮੈਂ ਸੰਦੇਸ਼ ਪੜ੍ਹਾਂਗਾ। ਇਸ ਬਿਆਨ ਦੇ ਮਾਇਨੇ ਕੀ ਨੇ, ਕਿਸ ਤਰੀਕੇ ਨਾਲ ਦੇਖ ਰਹੇ ਹੋ ਹੁਣ ਤੁਸੀਂ ਇਹ ਆਪਸੀ ਖਿੱਚੋਤਾਣ ਨੂੰ?
ਇਸ ਕਿਸਮ ਦਾ ਲਖਵਿੰਦਰ, ਮੈਂ ਤੇ ਇਸ ਗੱਲ ਨੂੰ ਬੜੀ ਅਫਸੋਸ ਵਾਲੀ ਗੱਲ ਕਹਿ ਸਕਦਾ। ਪਹਿਲਾਂ ਦੇਖੋ, ਸੋਚਣ ਵਾਲੀ ਗੱਲ ਇਹ ਹੈਗੀ ਹੈ ਕਿ ਛੇ ਤਰੀਕ ਦਾ ਜਿਹੜਾ ਦਿਹਾੜਾ ਹੈਗਾ ਉਹ ਆਪਣੇ ਆਪ ਦੇ ਵਿੱਚ ਸਾਡੇ ਲਈ ਬੜਾ ਇੱਕ ਇਤਿਹਾਸਕ, ਬੜਾ ਜਿਹਨੂੰ ਆਪਾਂ ਘੱਲੂਘਾਰਾ ਕਹਿ ਲਓ ਜਾਂ ਟ੍ਰੈਜਡੀ ਦਾ ਇੱਕ ਯਾਦ ਕਰਨ ਦਾ, ਜਿਹਦਾ ਸਾਨੂੰ ਜਿੱਥੋਂ ਆਪਾਂ ਨੂੰ ਉਹਨਾਂ ਨੂੰ ਯਾਦ ਕਰਕੇ, ਸ਼ਹੀਦਾਂ ਨੂੰ ਯਾਦ ਕਰਕੇ, ਉਸ ਸਾਰੇ ਮੰਜ਼ਰ ਨੂੰ ਯਾਦ ਕਰਕੇ ਅਸੀਂ ਪਰਨ ਲੈਂਦੇ ਹਾਂ ਤੇ ਦੁਬਾਰਾ ਮਜ਼ਬੂਤ ਹੋਣ ਲਈ ਪਰਨ ਲੈਂਦੇ ਹਾਂ, ਸ਼ਕਤੀ ਇਕੱਠੀ ਕਰਦੇ ਹਾਂ। ਇਹਦਾ ਮਤਲਬ ਇਹ ਹੈ ਕਿ ਉਹੋ ਜਿਹੇ ਦਿਹਾੜਿਆਂ ਦੇ ਉੱਤੇ ਸਾਨੂੰ ਛੋਟੇ ਛੋਟੇ ਵਖਰੇਵੇਂ ਭੁੱਲ ਕੇ, ਛੋਟੇ ਹੋਣ ਵੱਡੇ ਹੋਣ, ਕੌਮ ਨੂੰ ਨਾ ਤੇ ਗੜਗੱਜ ਸਾਹਿਬ ਨਾਲ ਜੋੜਨਾ ਚਾਹੀਦਾ, ਨਾ ਧੁੰਮੇ ਨਾਲ ਜੋੜਨਾ ਚਾਹੀਦਾ, ਨਾ ਐਸਜੀਪੀਸੀ ਨਾਲ ਜੋੜਨਾ ਚਾਹੀਦਾ। ਸਿੱਖ ਜਿਹੜੇ ਸਮੁਦਾਇ ਹੈਗੇ ਆ ਜਾਂ ਸਿੱਖ ਜਿਹੜਾ ਪੰਥਿਕ ਇੱਕ ਪੰਥ ਹੈਗਾ ਜਾਂ ਸਿੱਖ ਪੰਥ ਇੱਕ ਹੈਗਾ, ਜਾਣੀ ਸਿੱਖ ਸੋਚ ਵਾਲੇ ਜਿਹੜੇ ਬੰਦੇ ਜਿੰਨੇ ਵੀ ਹੈ, ਉਹਨਾਂ ਨੂੰ ਇਹੋ ਜਿਹੇ ਵੱਡੇ ਜਿਹੜੇ ਕੋਈ ਓਕੇਜ਼ਨ ਆ, ਮੌਕੇ ਹੈ, ਉੱਥੇ ਇਹਨਾਂ ਤੋਂ ਉੱਪਰ ਉੱਠ ਕੇ ਗੱਲਾਂ ਕਰਨੀਆਂ ਚਾਹੀਦੀਆਂ। ਮੈਂ ਨਿੱਕੀ ਐਗਜ਼ਾਮਪਲ ਦਊਂਗਾ। ਹੁਣ ਜਦੋਂ ਹਮਲਾ ਇਜ਼ਰਾਈਲ ਦੇ ਉੱਤੇ ਹੋਇਆ ਸੀਗਾ, ਬਾਰਾਂ ਸੌ ਚੌਦਾਂ ਸੌ ਬੰਦੇ ਕੁਝ ਮਾਰਤੇ, ਕੁਝ ਫੜ ਕੇ ਲੈ ਗਏ ਜਿਹੜੇ ਫਲਸਤੀਨ, ਅੱਜ ਤੋਂ ਮਤਲਬ ਜਿਹੜੀ ਡੇਢ ਦੋ ਸਾਲ ਪਹਿਲਾਂ ਦੀ ਸਾਰੀ ਗੱਲ ਹੈ, ਤੁਹਾਡੇ ਸਾਹਮਣੇ ਹੋਇਆ। ਤੇ ਨੇਤਨਯਾਹੂ ਦੇ ਘਰ ਦੇ ਵਿੱਚ ਉਹਨੂੰ ਲਾਹੁਣ ਹੀ ਵਾਲੇ ਸੀਗੇ ਕਿਉਂਕਿ ਕਾਫੀ ਉਹਦੀ ਵਿਰੋਧਤਾ ਸੀ। ਅੱਜ ਤੱਕ ਉਹ ਚੱਲੀ ਜਾਂਦਾ। ਜ਼ੇਲੈਂਸਕੀ ਅੱਜ ਤੱਕ ਚੱਲੀ ਜਾਂਦਾ, ਹਾਲਾਂਕਿ ਸਾਲ ਤੋਂ ਵੱਧ ਹੋ ਗਿਆ, ਉਹਨੇ ਅਜੇ ਵੋਟਾਂ ਵੀ ਨਹੀਂ ਪਵਾਈਆਂ, ਉਂਝ ਹੀ ਮਾਰਸ਼ਲ ਲਾ ਲਾ ਕੇ ਚੱਲੀ ਜਾਂਦਾ।
ਕੌਮਾਂ ਜਿਹੜੀਆਂ ਹੁੰਦੀਆਂ ਆ, ਉਹ ਇਸ ਤਰੀਕੇ ਦੇ ਨਾਲ ਹਰ ਗੱਲ ਦੇ ਵਿੱਚ ਟਿੰਡ ਚ ਕਾਨਾ ਪਾ ਕੇ ਨਹੀਂ ਚੱਲਦੀਆਂ। ਸਾਨੂੰ ਆਪਣੀਆਂ ਜਿਹੜੀਆਂ ਅੰਦਰੂਨੀ ਵਖਰੇਵੇਂ ਆ, ਮਤਭੇਦ ਆ, ਜਾਂ ਕੁਝ ਵੀ ਕਿਸੇ ਵੀ ਕਿਸਮ ਦੀਆਂ ਸਾਡੀਆਂ ਅਲੱਗ-ਅਲੱਗ ਵਿਚਾਰ ਹੈਗੇ ਆ, ਕਮੀਆਂ ਹੈਗੀਆਂ, ਉਸ ਨੂੰ ਆਪਾਂ ਚੌਵੀ ਘੰਟੇ ਚੁਰਾਹਿਆਂ 'ਚ ਬਹਿ ਕੇ ਕਰਾਂਗੇ ਤਾਂ ਉਹ ਫਿਰ ਅਸੀਂ ਆਪਣੇ ਆਪ ਨੂੰ ਜਿੰਨੇ ਮਰਜ਼ੀ ਸਿਆਣੇ ਕਹੀਏ, ਮੈਂ ਕਹਿੰਦਾ ਸਾਰੇ ਹੀ ਆਪਾਂ ਉਸ ਗੱਲ ਦੇ ਭਾਗੀ ਭੁਗਤ ਭੋਗੀ ਹੋ ਜਾਂਦੇ ਆ। ਇਸ ਲਈ ਮੇਰੀ ਤੇ ਧੁੰਮਾ ਜੀ ਨੂੰ ਵੀ ਔਰ ਜਿਹੜੇ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਨੂੰ ਵੀ, ਜਿਹੜੇ ਕੁਲਦੀਪ ਸਿੰਘ ਗੜਗੱਜ ਹੁਣੀ ਹੈ ਔਰ ਧਾਮੀ ਹੁਣੀ ਜਿਹੜੇ ਐਸਜੀਪੀਸੀ ਦੇ ਪ੍ਰਧਾਨ, ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਤਿੰਨੇ ਬੈਠ ਜਾਓ, ਇਹਦਾ ਕੋਈ ਹੱਲ ਕਰੋ। ਇਹੋ ਜਿਹੇ ਮੌਕਿਆਂ ਤੇ ਨਾ ਆਪਾਂ ਆਪਣੇ ਆਪ ਨੂੰ, ਇਹ ਬੜਾ ਬਚਗਾਨਾ ਲੱਗਦਾ। ਇਹਦਾ ਮਤਲਬ ਹੈ ਕਿ ਸਾਨੂੰ ਆਪਣੀ ਹਉਮੈ ਉਹਨਾਂ ਕੁਰਬਾਨੀਆਂ ਨਾਲੋਂ ਉਹ ਜ਼ਿਆਦਾ ਪਿਆਰੀ ਹੈ, ਸਾਨੂੰ ਪੰਥ ਨਾਲੋਂ ਆਪਣੀ ਨਿੱਜ ਜ਼ਿਆਦਾ ਪਿਆਰਾ ਆ, ਮੈਨੂੰ ਇੰਜ ਲੱਗਦਾ। ਤੇ ਇਹਦਾ ਕੋਈ ਨਾ ਕੋਈ ਐਮੀਕਲ ਐਮੀਕੇਬਲ ਹੱਲ ਕੱਢਣਾ ਚਾਹੀਦਾ। ਗੱਲਾਂ ਬਹੁਤ ਆ ਪੋਲਿਟਿਕਸ ਦੇ ਵਿੱਚ, ਜਿੰਨੇ ਮਰਜ਼ੀ ਵਖਰੇਵੇਂ ਹੋਣ, ਅਲੱਗ ਪਾਰਟੀਆਂ ਅਲੱਗ ਪੋਲਿਟਿਕਸ ਹੋ ਜੇ, ਕੋਈ ਦਿੱਕਤ ਦੀ ਗੱਲ ਨਹੀਂ। ਐਸਜੀਪੀਸੀ ਇੱਕ ਸੰਸਥਾ ਆ, ਇੱਕ ਕਾਨੂੰਨਨ ਸਾਡੀ, ਜਾਣੀ ਆਪਾਂ ਕਹਿੰਦੇ ਆ ਸਿੱਖਾਂ ਦੀ ਪਾਰਲੀਮੈਂਟ ਆ। ਜੇ ਹੁਣ ਉਸੇ ਨੂੰ ਹੀ ਆਪਾਂ ਚੌਵੀ ਘੰਟੇ ਤੋੜਨ ਤੇ ਜਾਂ ਕਮਜ਼ੋਰ ਕਰਨ ਤੇ ਜਾਂ ਉਹਦੇ ਵੱਲੋਂ ਜਿਹੜੇ ਸਥਾਪਿਤ ਕੀਤੇ ਗਏ ਜਥੇਦਾਰ ਸਾਹਿਬਾਨ ਆ, ਉਹਦੇ ਚ ਕਮੀਆਂ ਆ, ਲੱਗ ਗਿਆ, ਉਹ ਅਲੱਗ ਗੱਲ ਕਰੋ, ਜਾਂ ਤੁਹਾਡੇ ਮਨ ਚ ਮਨਪਸੰਦ ਦੇ ਜਥੇਦਾਰ ਨਹੀਂ ਹੈ, ਜਾਂ ਪਹਿਲਾਂ ਨੂੰ ਧੱਕੇ ਨਾਲ ਲਾਹ ਦਿੱਤਾ ਗਿਆ, ਤੁਹਾਡੀਆਂ ਇਹੋ ਜਿਹੀਆਂ ਕੋਈ ਸ਼ਿਕਾਇਤਾਂ ਆ, ਉਹਦਾ ਆਪਣਾ ਬੈਠ ਕੇ ਹੱਲ ਕਰੋ। ਪਰ ਤੁਸੀਂ ਇਹੋ ਜਿਹੇ ਵੱਡੇ ਜਿਹੜੇ ਮੌਕੇ ਆ ਜਿੱਥੇ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਜੋ ਅੱਜ ਤੱਕ ਸੰਤਾਪ ਭੁਗਤਿਆ ਆ ਉਸ ਨੂੰ ਸਾਂਝਾ ਕਰਨਾ ਆ, ਔਰ ਅਸੀਂ ਉਹਦੇ ਤੋਂ ਮੁੜ ਸਿੱਖ ਕੇ ਬਲ ਲੈਣਾ, ਕੁਝ ਨਿਸ਼ਚੇ ਕਰਨੇ, ਕੋਈ ਫੈਸਲੇ ਕਰਨੇ ਹੁੰਦੇ ਆ, ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਉੱਥੋਂ ਅਨਾਉਂਸ ਕਰਨਾ ਹੁੰਦਾ। ਮੈਨੂੰ ਲੱਗਦਾ ਕਿ ਆਪਾਂ ਨੂੰ ਇਹੋ ਜਿਹੇ ਹਾਲਾਤਾਂ ਦੇ ਵਿੱਚ ਇਹਨਾਂ ਗੱਲਾਂ ਨੂੰ ਬਹੁਤ ਸਾਡੇ ਜਿਹੜੇ ਜਿਹੜੇ ਵੀ ਧਿਰਾਂ ਹੈਗੀਆਂ, ਭਾਵੇਂ ਉਹ ਅਲੱਗ-ਅਲੱਗ ਸੰਸਥਾਨ ਆ ਜਾਂ ਅਲੱਗ-ਅਲੱਗ ਡੇਰਿਆਂ 'ਚ ਬਹੁਤ ਸਾਰੇ ਸੰਤ ਸਮਾਜ ਆ, ਉਹਨਾਂ ਸਾਰਿਆਂ ਨੂੰ ਹੀ ਇਸ ਗੱਲ ਤੇ ਇੱਕ ਸੁਰ ਹੋਣਾ ਚਾਹੀਦਾ। ਹੋਰ ਮੌਕੇ ਬਹੁਤ ਹੈ, ਜਿੱਥੇ ਮਰਜ਼ੀ ਜੋ ਮਰਜ਼ੀ ਕਰੋ, ਪ੍ਰੋਟੈਸਟ ਕਰੋ, ਕੋਈ ਮੈਨੂੰ ਪ੍ਰੋਟੈਸਟ ਕਰਨ ਦਾ ਕੋਈ ਨਹੀਂ ਹੈ, ਪਰ ਇਸ ਮੌਕੇ ਤੇ ਸਾਨੂੰ ਆਪਣੀਆਂ ਆਵਾਜ਼ਾਂ ਇੱਕੋ ਹੀ ਰੱਖ ਇੱਕੋ ਜਿਹੀਆਂ ਰੱਖਣੀਆਂ ਚਾਹੀਦੀਆਂ। ਮੈਂ ਮੈਨੂੰ ਇਸ ਗੱਲੋਂ ਸਗੋਂ ਦੇਖੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਠੀਕ ਲੱਗਾ, ਉਹ ਕਹਿੰਦੇ ਅਸੀਂ ਇਹਨਾਂ ਨਾਲ ਨਹੀਂ ਸਹਿਮਤ, ਪਰ ਅਸੀਂ ਉੱਥੇ ਹੋਵਾਂਗੇ। ਅਕਾਲ ਤਖਤ ਸਾਡਾ ਵੀ ਓਨਾ ਹੀ ਆ ਜਿੰਨਾ ਕਿਸੇ ਹੋਰ ਦਾ, ਠੀਕ ਹੈ, ਸਾਨੂੰ ਕੋਈ ਹੋਰ ਕੋਈ ਦਿੱਕਤ ਨਹੀਂ ਹੈ, ਅਸੀਂ ਆਪਣੀ ਤੌਰ ਤੇ ਆਪਣੀਆਂ ਗੱਲਾਂ ਕਰਕੇ ਆਵਾਂਗੇ। ਇਸ ਕਿਸਮ ਦਾ ਕੋਈ ਵਾਇਆ ਮੀਡੀਆ ਕੱਢ ਲੈਣਾ ਚਾਹੀਦਾ ਕਿ ਜਿਹਦੇ ਨਾਲ ਅਸੀਂ ਆਪਣੇ ਆਪ ਨੂੰ ਪੰਥ ਦੀ ਇੱਕ ਮਜ਼ਬੂਤ ਆਵਾਜ਼ ਦੇ ਤੌਰ ਤੇ ਉੱਥੇ ਪੇਸ਼ ਕਰੀਏ, ਨਾ ਕਿ ਅਸੀਂ ਲੋਕਾਂ ਦੇ ਵਿੱਚ ਇੱਕ ਇੰਝ ਸਮਝੋ ਕਿ ਆਪਣਾ ਹਲਕਾਪਣ ਜਾਂ ਛੋਟਾਪਣ ਉੱਥੇ ਇਹੋ ਜਿਹਾ ਕੋਈ ਸਾਡਾ ਦਿਖੇ। ਇਹ ਇਹ ਅਫਸੋਸ ਹੀ ਮੈਂ ਕਹਿ ਸਕਦਾ ਹੋਊਗਾ ਜੇ ਇੰਝ ਹੁੰਦਾ।
ਜੀ, ਪਰ ਬਿਲਕੁਲ ਦੁਰਾਹੇ ਦੇ ਉੱਪਰ ਖੜੀ ਦਿਖਾਈ ਦੇ ਰਹੀ ਆ ਸਿੱਖ ਪੋਲਿਟਿਕਸ। ਛੇ ਤਰੀਕ ਨੂੰ ਕਿਸ ਤਰ੍ਹਾਂ ਦੇ ਹਾਲਾਤ ਬਣਨਗੇ, ਇਹਦੇ ਉੱਪਰ ਨਜ਼ਰ ਬਣੀ ਰਹੇਗੀ। ਸੋ ਸਰ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਜੀ, ਜਿਨ੍ਹਾਂ ਵੱਲੋਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸੋ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।